ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਤੁਹਾਡਾ ਆਪਣਾ ਮਨਪਸੰਦੀਦਾ ਹਮਦਰਦ ਹੈਲਥ ਟਾਕ ਸ਼ੋਅ, ਜਿਸ ਦੇ ਵਿੱਚ ਹੈਲਥ ਦੇ ਸੰਬੰਧੀ ਨਵੇਂ-ਨਵੇਂ ਵਿਸ਼ੇ ਲੈ ਕੇ ਆਏ ਜਾਂਦੇ ਨੇ ਤੇ ਉਹਨਾਂ ਦੇ ਉੱਪਰ ਉੱਪਰ ਗੱਲਬਾਤ ਕੀਤੀ ਜਾਂਦੀ ਹੈ ਤੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਂਦੀ ਹੈ। ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਲੀਵਰ ਦੇ ਸੰਬੰਧੀ ਗੱਲਬਾਤ ਕਰਾਂਗੇ, ਲੀਵਰ ਦੀਆਂ ਪ੍ਰੋਬਲਮਸ ਕਿਉਂ ਪੈਦਾ ਹੁੰਦੀਆਂ ਨੇ ਤੇ ਉਸ ਦਾ ਕਿਸ ਤਰ੍ਹਾਂ ਦੇ ਨਾਲ ਇਲਾਜ ਕੀਤਾ ਜਾ ਸਕਦਾ ਹੈ। ਜੇਕਰ ਤੁਸੀਂ ਆਪਣੀ ਸਿਹਤ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ ਤਾਂ ਸਾਡੇ ਅੱਜ ਇਸ ਲਾਈਵ ਪ੍ਰੋਗਰਾਮ ਦੇ ਵਿੱਚ ਜ਼ਰੂਰ ਕਾਲ ਕਰ ਸਕਦੇ ਹੋ। ਕਾਲ ਕਰਨ ਦੇ ਲਈ ਨੰਬਰ ਤੁਹਾਡੀ ਸਕਰੀਨ ਦੇ ਨੀਚੇ ਆ ਰਿਹਾ ਹੈ, ਛੇ ਚਾਰ ਸੱਤ ਤਿੰਨ ਛੇ ਛੇ ਸੱਤ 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 ਸੱਤ। ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦੇ ਲਈ ਤੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਅੱਜ ਸਟੂਡੀਓ ਦੇ ਵਿੱਚ ਪੌਲ ਐਂਡ ਪੌਲ ਹਰਬਲ ਤੋਂ ਡਾਕਟਰ ਪੌਲ ਮੌਜੂਦ ਨੇ, ਜੋ ਕਿ ਜਾਣਕਾਰੀ ਸਾਂਝੀ ਕਰਨਗੇ। ਇਸ ਦੇ ਨਾਲ ਹੀ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ?
ਬਿਲਕੁਲ ਠੀਕ ਜੀ।
ਤੇ ਬਿਲਕੁਲ।
ਪ੍ਰੋਗਰਾਮ ਥੋੜਾ ਜਿਹਾ ਅੱਜ ਲੇਟ ਹੋ ਗਿਆ ਜਾਂ ਕੰਪਿਊਟਰ ਦੀ ਵਜ੍ਹਾ ਕਰਕੇ।
ਜੀ ਬਿਲਕੁਲ, ਤੇ ਆਪਾਂ ਥੋੜਾ ਅੱਗੇ ਲੰਬਾ ਲੈ ਜਾਵਾਂਗੇ ਪ੍ਰੋਗਰਾਮ ਅੱਜ।
ਹਾਂਜੀ। ਹਾਂਜੀ, ਇਹ ਕੋਈ ਨਹੀਂ। ਤੇ ਸਭ ਤੋਂ ਪਹਿਲਾਂ ਮੈਂ ਇਹ ਦੱਸ ਦਿਆਂ, ਆਪਣੇ ਬਾਰੇ ਦੱਸ ਦਿਆਂ ਲਿਵਰ ਬਾਰੇ, ਤੇ ਇੱਕ ਦੋ ਟਿਪਸ ਵੀ ਮੈਂ ਦੇਵਾਂਗਾ ਤੇ ਉਹਦੇ ਨਾਲ ਫਿਰ ਸ਼ੁਰੂਆਤ ਕਰਦੇ ਹਾਂ ਜੀ।
ਜੀ।
ਤੇ ਸਭ ਤੋਂ ਪਹਿਲਾਂ ਤਾਂ ਸਾਡਾ ਸਭ ਤੋਂ ਪੁਰਾਣਾ ਤੇ ਜਾਣਿਆ ਪਛਾਣਿਆ ਨਾਮ ਪੌਲ ਐਂਡ ਪੌਲ ਹਰਬਲ। ਅ, ਸਾਡੇ ਕੋਲੇ ਅ, ਅਸੀਂ ਆਮ ਲੋਕੀ ਆਪਣੀ ਲੈਂਗੁਏਜ ਦੇ ਵਿੱਚ ਆਪਾਂ ਕਹਿ ਦਿੰਦੇ ਹੁੰਦੇ ਹਾਂ ਕਿ ਅ, ਦੇਸੀ ਆ ਹਰਬਲ, ਆਪਾਂ ਕਹਿੰਦੇ ਆਯੁਰਵੈਦਿਕ ਆ। ਸਾਡੀ ਆਯੁਰਵੈਦਿਕ ਨਹੀਂ ਹੈਗੀ, ਸਾਡੀ ਹਰਬਲ ਦੀ ਆ।
ਜੀ।
ਇਹਦੇ ਵਿੱਚ ਕੀ ਹੁੰਦਾ, ਸਾਡੇ ਸਾਰੀ ਦੁਨੀਆ ਦੇ ਹਰਬਸ ਆ, ਨਾਰਥ ਅਮਰੀਕਨ, ਚਾਈਨੀਜ਼, ਯੂਰਪੀਅਨ, ਇੱਥੋਂ ਦੇ ਵੀ ਹਰਬਸ, ਕੈਨੇਡੀਅਨ ਵੀ ਹੈਗੇ ਆ ਤੇ ਅਮ, ਸਾਰੀ ਦੁਨੀਆ ਦੇ ਹਰਬ ਜਿਹੜੇ ਚੰਗੇ ਚੰਗੇ ਹਰਬਸ ਹੈਗੇ, ਅਸੀਂ ਉਹ ਯੂਜ਼ ਕਰਦੇ ਹਾਂ ਤੇ ਫਾਰਮੂਲੇ ਵੀ ਸਾਡੇ ਉਹੀ ਹੁੰਦੇ ਵਧੀਆ। ਤੇ ਜਿਹੜੇ ਅ, ਕਿਉਂਕਿ ਜੇ ਸਾਡੇ ਕੋਲ ਚੁਆਇਸ ਬਹੁਤ ਜ਼ਿਆਦਾ ਹੈਗੀ ਹੈ, ਇਸ ਕਰਕੇ ਸਾਨੂੰ ਕੋਈ ਮਿਕਸਿੰਗ ਕਰਨ ਦੀ ਲੋੜ ਨਹੀਂ ਪੈਂਦੀ ਅ, ਜਾਂ ਕੋਈ ਹੇਰਾ ਫੇਰੀ ਕਰਨ ਦੀ ਜ਼ਰੂਰਤ ਨਹੀਂ ਪੈਂਦੀ, ਜਿਵੇਂ ਆਮ ਆਯੁਰਵੈਦਿਕ ਦੇ ਵਿੱਚ ਕਰ ਲੈਂਦੇ ਇੰਡੀਆ ਦੇ ਵਿੱਚ। ਤੇ ਹਰ ਇੱਕ ਚੀਜ਼ ਦਾ ਸਾਡੇ ਕੋਲ ਇਲਾਜ ਹੈਗਾ ਔਰ ਸਾਡੇ ਕੋਲ ਐਜੂਕੇਸ਼ਨ ਵੀ ਹੈਗੀ ਹੈ। ਤੇ ਮੈਂ ਔਰ ਮੇਰਾ ਸਨ ਦੋਨੇ ਅਸੀਂ ਕਰਦੇ ਹਾਂ। ਉਹਦੇ ਕੋਲ ਨਿਊਟ੍ਰੀਸ਼ਨ ਦੀ ਵੀ ਡਿਗਰੀ ਹੈਗੀ ਹੈ, ਹਰਬਲਿਸਟ ਦੀ ਵੀ ਹੈ, ਮੇਰੇ ਕੋਲ ਵੀ ਹਰਬਲਿਸਟ ਦੀ ਹੈ। ਅਸੀਂ ਫਾਰਮੂਲੇ ਬਹੁਤ ਵਧੀਆ ਬਣਾਉਂਦੇ ਹਾਂ। ਅ, ਕੋਈ ਵੀ ਬਿਮਾਰੀ ਹੈਗੀ ਹੈ, ਬੱਚਿਆਂ ਤੋਂ ਲੈ ਕੇ, ਛੋਟੀ ਉਮਰ ਤੋਂ ਲੈ ਕੇ ਵੱਡੀ ਉਮਰ ਤੱਕ, ਜੋੜਾਂ ਦਾ ਦਰਦ ਆ, ਐਲੋਪੀਸ਼ੀਆ, ਪਿਸ਼ਾਬ ਦੀ ਪ੍ਰੋਸਟੇਟ ਦੀ ਪ੍ਰੋਬਲਮ ਆ, ਪੱਥਰੀ ਹੈਗੀ ਆ, ਸੋਜ ਪੈਂਦੀ ਆ ਗਿੱਟਿਆਂ 'ਚ, ਗੋਡਿਆਂ 'ਚ, ਅ, ਦਰਦ ਹੈਗਾ, ਮੋਟਾਪਾ ਹੈਗਾ, ਤੁਸੀਂ ਡਿਪਰੈਸ਼ਨ ਹੈਗਾ, ਤੁਸੀਂ ਨਾ ਲਓ ਕਿ ਕੋਈ ਵੀ ਚੀਜ਼ ਦਾ, ਸਾਡੇ ਕੋਲੇ ਹਰ ਚੀਜ਼ ਦਾ ਇਲਾਜ ਹੁੰਦਾ। ਤੇ ਦੂਸਰੀ ਚੀਜ਼ ਇਹ ਹੈਗੀ, ਅਸੀਂ ਜਿਹੜੀ ਦਵਾਈ ਹੈਗੀ, ਅਸੀਂ ਪਰਸਨ ਟੂ ਪਰਸਨ ਕੰਸਲਟੇਸ਼ਨ ਕਰਕੇ ਫਿਰ ਦਵਾਈ ਪਰਸਨ ਟੂ ਪਰਸਨ ਬਣਾ ਕੇ ਦਿੰਦੇ ਹਾਂ, ਨਾ ਕਿ ਚੱਕ ਕੇ ਫੜਾ ਦਈਦੀ ਹੈ ਵੀ ਆਹ ਲਓ ਜੀ, ਗੋਲੀਆਂ ਲੈ ਲਓ ਜੀ, ਜਿਵੇਂ ਟਾਇਲੇਨੋਲ ਹੋ ਗਈ ਜਾਂ ਐਸਪਰੀਨ ਹੋ ਗਈ। ਐਂ ਨਹੀਂ ਹੈਗਾ ਵੀ ਉਹ ਉਹ ਲੈ ਲਓ। ਅਸੀਂ ਹਰ ਇੱਕ ਬੰਦੇ ਦੀ ਤਸੀਰ ਦੇਖ ਕੇ, ਫਿਰ ਕੰਸਲਟੇਸ਼ਨ ਕਰਕੇ ਫਿਰ ਦਵਾਈ ਬਣਾ ਕੇ ਦਿੰਦੇ ਹਾਂ। ਇਸ ਕਰਕੇ ਫਿਰ ਕੰਮ ਕਰਨੀ ਕਰਨੀ ਹੁੰਦੀ ਹੈ। ਕਈ ਚੀਜ਼ਾਂ ਤਾਂ ਬਹੁਤ ਜਲਦੀ ਠੀਕ ਹੋ ਜਾਂਦੀਆਂ ਨੇ।
ਕਈ ਚੀਜ਼ਾਂ ਨੂੰ ਟਾਈਮ ਲੱਗਦਾ। ਜੇ ਹੁਣ ਗੋਲੀਆਂ ਖਾਂਦੇ ਆਪਾਂ ਬਲੱਡ ਪ੍ਰੈਸ਼ਰ, ਕੋਲੇਸਟ੍ਰੋਲ, ਸ਼ੂਗਰ ਦੀਆਂ, ਫਿਰ ਤਾਂ ਤਿੰਨ ਕੁ ਮਹੀਨੇ ਲੱਗ ਜਾਂਦੇ ਹੁੰਦੇ, ਚਾਰ ਵੀ ਲੱਗ ਜਾਂਦੇ। ਥਾਇਰਾਇਡ ਇੱਕ ਮਹੀਨੇ ਤੋਂ ਲੈ ਕੇ ਤਿੰਨ ਮਹੀਨੇ ਦੇ ਵਿੱਚ ਠੀਕ ਕਰ ਦਿੰਦੇ ਆ, ਚਾਹੇ ਕੋਈ ਵੀ ਥਾਇਰਾਇਡ ਹੋਵੇ। ਤੇ ਪੱਥਰੀ ਇੱਕ ਮਹੀਨੇ 'ਚ ਨਿਕਲ ਜਾਂਦੀ ਹੈ, ਪਰ ਥੋੜਾ ਜਿਹਾ ਨਾਲ ਪਰਹੇਜ਼ ਕਰਨ ਦੀ ਜ਼ਰੂਰਤ ਹੁੰਦੀ ਹੈ ਜੀ। ਜੇ ਪਰਹੇਜ਼ ਨਹੀਂ ਰੱਖਦੇ ਅਸੀਂ, ਫਿਰ ਕੰਮ ਖਰਾਬ ਹੁੰਦਾ।
ਪਰਹੇਜ਼ ਜਿਵੇਂ ਖਾਣਾ ਪੀਣਾ ਵੀ ਨਾਲ ਸਹੀ ਡਾਈਟ।
ਉਹ ਅਸੀਂ ਸਾਰਾ ਡਾਈਟ ਦਾ ਪੂਰਾ ਦੱਸੀਦਾ ਵੀ, ਕਿਉਂਕਿ ਹਰ ਕਦੀ ਕਿਸੇ ਨੂੰ ਸੈਲਡ ਚੰਗਾ, ਕਿਸੇ ਨੂੰ ਕਹੀਦਾ ਸੈਲਡ ਜ਼ਿਆਦਾ ਖਾਓ, ਕਿਸੇ ਨੂੰ ਕਹੀਦਾ ਗਰਮ ਚੀਜ਼ਾਂ ਖਾਓ, ਕਿਸੇ ਨੂੰ ਕਹੀਦਾ ਘੱਟ ਖਾਓ ਜਾਂ ਡਾਈਟ ਕਰੋ। ਉਹ ਹਰ ਇੱਕ ਦਾ ਅਲੱਗ-ਅਲੱਗ ਬਾਡੀ ਹੁੰਦੀ ਹੈ, ਜੀਭ ਦੇਖ ਕੇ, ਫੇਸ ਦੇਖ ਕੇ ਪਤਾ ਲੱਗ ਜਾਂਦਾ। ਜਾਂ ਆਇਰਨ ਵਾਲੀਆਂ ਚੀਜ਼ਾਂ, ਲੇਡੀ ਨੂੰ ਖਾਸ ਕਰਕੇ ਆਇਰਨ ਦੀ ਕਮੀ ਹੁੰਦੀ ਹੈ, ਫਿਰ ਨਾਲ ਆਇਰਨ ਦੇ ਵੀ ਦੇ ਦਿੰਦੀ ਹੈ। ਨਾਲ ਕਹੀਦਾ ਵੀ ਆਹ ਚੀਜ਼ਾਂ ਹਰੀਆਂ, ਪਾਲਕ ਹੋਈ, ਪਾਰਸਲੀ ਹੋਈ, ਇਸ ਤਰ੍ਹਾਂ ਚੀਜ਼ਾਂ ਜ਼ਿਆਦਾ ਖਾਓ। ਸਕਿਨ ਖਰਾਬ ਆ ਤਾਂ ਬੰਦ ਗੋਭੀ, ਫੁੱਲ ਗੋਭੀ ਬਹੁਤ ਵਧੀਆ ਹੁੰਦੀ ਹੈ। ਇਸ ਤਰ੍ਹਾਂ ਚੀਜ਼ਾਂ ਸਾਰੀਆਂ ਹਰ ਇੱਕ ਦੀ ਅਲੱਗ-ਅਲੱਗ ਬਾਡੀ ਹੈਗੀ ਆ। ਇਹ ਨਹੀਂ ਵੀ ਮੈਂ ਤੁਹਾਨੂੰ ਦਵਾਈ ਦਿੱਤੀ ਹੈ, ਤੁਸੀਂ ਆਪਦੇ ਰਿਸ਼ਤੇਦਾਰ ਨੂੰ ਕਹੋਗੇ ਲੈ ਜੀ ਆਹ ਖਾ ਲਾ, ਮੈਂ ਠੀਕ ਹੋ ਗਈ, ਬਾਕੀ ਥੋੜੀ ਜਿਹੀ ਬਚੀ ਹੈ ਤੇ ਖਾ ਲਓ। ਉਹ ਕਦੇ ਕੰਮ ਨਹੀਂ ਕਰਦੀ ਉਹ ਚੀਜ਼। ਅਸੀਂ ਡਾਇਗਨੋਸ ਕਰਕੇ ਪਰਸਨ ਟੂ ਪਰਸਨ ਦਵਾਈ ਬਣਾਉਂਦੇ ਹਾਂ। ਹਾਂ, ਕੁਝ ਚੀਜ਼ਾਂ ਹੈਗੀਆਂ ਨੇ, ਜਿਵੇਂ ਲੀਵਰ ਦੀ ਹੈਗੀ ਆ, ਪ੍ਰੋਸਟੇਟ ਦੀ ਹੈਗੀ, ਕੈਪਸੂਲ ਜਿਹੜੇ ਹੈਗੇ ਆ, ਜਾਂ ਐਡਰੀਨਲ ਗਲੈਂਡ ਹੈ, ਉਹਨੂੰ ਹੈਪੀ ਪਿਲ ਕਹਿੰਦੇ ਅਸੀਂ, ਉਹਨਾਂ ਨਾਲ ਬੰਦਾ ਖੁਸ਼ ਰਹਿੰਦਾ। ਮੋਸਟਲੀ ਜਿਵੇਂ ਆਫਿਸ ਦੇ ਵਿੱਚ ਕੰਮ ਕਰਦੇ ਆ, ਹੈਡੇਕ, ਫੋਨ ਤੇ ਫੋਨ ਆਉਂਦੇ ਆ, ਤੇ ਉਹ ਜੇ ਦੋ ਕੈਪਸੂਲ ਰੋਜ਼ ਸਵੇਰੇ ਲੈ ਲੈਣ ਤੇ ਉਹਨਾਂ ਦਾ ਦਿਨ ਬਹੁਤ ਵਧੀਆ ਨਿਕਲਦਾ, ਗੁੱਸਾ ਨਹੀਂ ਆਉਂਦਾ ਖਾ ਕੇ। ਇਸ ਤਰ੍ਹਾਂ ਚੀਜ਼ਾਂ ਵੀ ਹੁੰਦੀਆਂ ਨੇ, ਪਰ ਮੋਸਟਲੀ ਜਿਹੜੀ ਉਹ ਚੀਜ਼ਾਂ ਡਿਫਰੈਂਟ ਹੋ ਜਾਂਦੀਆਂ ਨੇ। ਸ਼ਿਲਾਜੀਤ ਹੈਗੀ ਸਾਡੇ ਕੋਲ, ਬਿਲਕੁਲ ਪਿਓਰ, ਹੰਡਰਡ ਪਰਸੈਂਟ ਪਿਓਰ ਆ। ਅਸੀਂ ਸੋਲਿਡ ਹੁੰਦੀ ਆ, ਆਮ ਤਾਂ ਮਿਕਸ ਕਰਕੇ ਤੁਹਾਨੂੰ ਲਿਕੁਇਡ ਮਿਲਦੀ ਹੈ। ਅਸੀਂ ਕਹਿੰਦੇ ਆਪ ਬਣਾਓ, ਜੇ ਅਸਲੀ ਹੈਗੀ ਹੈ ਤੇ ਉਹਨੇ ਆਪੇ ਮੈਲਟ ਹੋ ਜਾਣਾ। ਤੇ ਜਿੰਨੀ ਵੀ ਚਾਹੀਦੀ ਹੈ ਕਿਸੇ ਨੂੰ, ਉਹ ਹੁੰਦੀ ਹੈ ਮਹਿੰਗੀ ਹੈ, ਕਿਉਂਕਿ ਪਿਓਰ ਅਸੀਂ ਚੀਜ਼ ਹਮੇਸ਼ਾ ਵਧੀਆ ਵਰਤਣੀ ਹੈ, ਨਾ ਕਿ ਘਟੀਆ। ਗਰੋਸਰੀ ਸਟੋਰ ਵਾਲੀਆਂ ਚੀਜ਼ਾਂ ਨਹੀਂ ਹੁੰਦੀਆਂ ਸਾਡੇ ਕੋਲ, ਮਤਲਬ ਟਰੈਕ ਨੰਬਰ ਦੇ ਨਾਲ ਹੁੰਦੀਆਂ ਸਾਰੀਆਂ ਚੀਜ਼ਾਂ, ਤੇ ਉਹਦੇ ਹਿਸਾਬ ਦੇ ਨਾਲ ਅਸੀਂ ਚੀਜ਼ਾਂ ਬਣਾਉਂਦੇ ਹਾਂ। ਤੇ ਉਹਦੇ ਨਾਲ ਕੀ ਹੁੰਦਾ ਬੰਦੇ ਨੂੰ ਫਿਰ, ਸਾਨੂੰ ਤਾਂ ਇਹ ਨਹੀਂ ਹੁੰਦਾ ਕਿ ਅਸੀਂ ਪੈਸੇ ਬਣਾਉਣੇ ਆ, ਸਾਨੂੰ ਇਹ ਅਸੀਂ ਚੰਗੀ ਚੀਜ਼ ਦੇਵਾਂਗੇ, ਬੰਦੇ ਤੇ ਅਸਰ ਕਰੂਗੀ, ਫੇਰ ਹੀ ਉਹਨੇ ਸੈਟੀਸਫਾਈਡ ਹੋਣਾ।
ਬਿਲਕੁਲ।
ਤੇ ਜੇ ਮਤਲਬ ਜਿਵੇਂ ਹੁਣ ਲਿਵਰ ਲਿਵਰ ਦੀ ਲਿਵਰ ਬਵੰਜਾ ਚੱਲਦੀ ਹੈ, ਉਹਨੇ ਜਿੱਥੇ ਲਿਵਰ ਹੈਗਾ ਉੱਥੇ ਰੱਖਣਾ, ਉਹਨੇ ਠੀਕ ਨਹੀਂ ਕਰਨਾ। ਅਸੀਂ ਫਿਰ ਵੀ ਖਾਈ ਜਾਂਦੇ ਹਾਂ ਕਿਉਂਕਿ ਸਸਤੀਆਂ ਹੈਗੀਆਂ ਨੇ, ਅਗਲਾ ਕਹਿੰਦਾ ਸਸਤੀ ਹੈਗੀ ਹੈ, ਚਲੋ ਖਾ ਲਓ ਜੀ। ਅਸੀਂ ਇਹ ਨਹੀਂ ਦੇਖਦੇ, ਚੀਜ਼ ਦੀ ਕੁਆਲਿਟੀ ਨਹੀਂ ਦੇਖਦੇ ਵੀ ਕੁਆਲਿਟੀ ਕੀ ਹੈਗੀ ਹੈ। ਜਿਵੇਂ ਹੁਣ ਤੇਲ ਆਪਾਂ ਲੈਂਦੇ ਹਾਂ, ਸਰੋਂ ਜੇ ਉਂਝ ਪੈਕਟ ਚ ਲਈਏ ਦੋ ਸੌ ਨੜਿੰਨਵੇਂ ਦਾ ਹੁੰਦਾ ਥੋੜਾ ਜਿਹਾ, ਸੌ ਗ੍ਰਾਮ ਜਾਂ ਦੋ ਸੌ ਗ੍ਰਾਮ, ਤੇ ਜੇ ਤੇਲ ਲੈਣਾ ਉਸ ਨੂੰ ਦੋ ਸੌ ਨੜਿੰਨਵੇਂ ਦੀ ਢਾਈ ਸੌ ਗ੍ਰਾਮ ਤੇਲ ਮਿਲ ਜਾਂਦਾ। ਬੱਚੇ ਸ਼ੀਸ਼ੀ ਦੀ ਬੋਟਲ, ਸਟਿੱਕਰ ਲੱਗਿਆ, ਟੱਕਰ ਲੱਗਣਾ, ਡੱਬੇ ਲੱਗਣੇ ਆ ਉਹਦੀ। ਆਪ ਤੁਸੀਂ ਦੇਖਿਆ ਕਰੋ ਵੀ ਇਹ ਚੀਜ਼ ਵਰਥ ਹੈਗੀ ਹੈ। ਉਹ ਵੈਜੀਟੇਬਲ ਆਇਲ ਦੇ ਵਿੱਚ ਹੀ ਕੈਮੀਕਲ ਪਾ ਕੇ ਉਹਨੂੰ ਸਰੋਂ ਦਾ ਤੇਲ ਬਣਾ ਦਿੰਦੇ ਆ।
ਜੀ।
ਓਲਿਵ ਆਇਲ ਵੀ ਸੇਮ ਚੀਜ਼ ਆ। ਜਿਹੜਾ ਮਹਿੰਗਾ ਤੇਲ ਹੈਗਾ ਓਲਿਵ ਆਇਲ, ਉਹੀ ਵਧੀਆ ਹੋਊਗਾ ਥੋੜਾ ਬਹੁਤਾ, ਨਹੀਂ ਤਾਂ ਮਿਕਸਿੰਗ ਹੈਗੀ ਸਾਰੇ ਸਾਰੇ ਵੈਜੀਟੇਬਲ ਆਇਲ ਦੇ ਵਿੱਚ ਕਲਰ ਪਾ ਕੇ, ਕੈਮੀਕਲ ਪਾ ਕੇ ਉਹਦੀ ਸਮੈਲ ਉਹੋ ਜਿਹੀ ਆਉਣ ਲੱਗ ਜਾਂਦੀ ਹੈ। ਹੈਗੇ ਉਹ ਐਕਚੁਅਲੀ ਉਹ ਜਿਹੜੀ ਸਸਤੀ ਚੀਜ਼ ਲਵਾਂਗੇ, ਉਹਨੂੰ ਸਿਹਤ ਨੂੰ ਨੁਕਸਾਨ ਦੇਣਾ ਉਹਨੇ।
ਅਹ ਜਿਵੇਂ ਹੁਣ ਘਿਓ ਆ, ਇਹ ਵੀ ਨਕਲੀ ਆਉਂਦੇ ਆ, ਵਿੱਚ ਮਿਕਸਿੰਗ ਹੁੰਦਾ ਇਹਦੇ ਵਿੱਚ ਵੀ। ਅਸੀਂ ਫਿਰ ਵੀ ਅਸੀਂ ਡੱਬਿਆਂ ਦੇ ਡੱਬੇ ਚੱਕ ਲੈਂਦੇ ਹਾਂ, ਹਾਲਾਂਕਿ ਹੈਲਥ ਵਾਲਿਆਂ ਨੇ ਇੱਕ ਦੋ ਥਾਂ ਤੇ ਚੱਕੇ ਵੀ ਆ ਵੀ ਨਾ ਰੱਖੋ ਇਹ, ਤੇ ਅਸੀਂ ਫਿਰ ਵੀ।
ਜੀ।
ਕਿੰਨਾ ਟਾਈਮ ਲੱਗਦਾ ਘਰੇ ਬਟਰ ਨੂੰ ਮੈਲਟ ਕਰਕੇ ਘਰੇ ਬਣਾਉਣ ਨੂੰ? ਘਰੇ ਆਪ ਬਣਾ ਲਓ, ਉਹਦਾ ਤੁਹਾਨੂੰ ਤਸੱਲੀ ਵੀ ਹੁੰਦੀ ਹੈ ਵੀ ਆਹ ਚੀਜ਼ ਸਹੀ ਹੈਗੀ ਹੈ। ਤੇ ਤੇਲ ਹੈਗੇ ਆ, ਅਸੀਂ ਤੇਲ ਸਰ੍ਹੋਂ ਦਾ ਹੈਗਾ, ਬਦਾਮਾਂ ਦਾ, ਤਿਲਾਂ ਦਾ ਅਹ, ਤੇ ਕਲੌਂਜੀ ਦਾ, ਅਸੀਂ ਅਲਸੀ ਦਾ ਵੀ ਅਸੀਂ ਆਪ ਕੱਢਦੇ ਹਾਂ ਸਾਰੇ, ਕਿ ਇਸੇ ਦੁੱਖੋਂ ਕਿ ਲੋਕਾਂ ਨੂੰ ਚੀਜ਼ ਅਸਲੀ ਮਿਲੇ।
ਬਿਲਕੁਲ, ਪਿਓਰ ਚੀਜ਼ ਮਿਲੇ।
ਹਾਂ, ਪਿਓਰ ਚੀਜ਼ ਮਿਲੇ। ਜੇ ਪਿਓਰ ਚੀਜ਼ ਮਿਲੂਗੀ ਤਾਂ ਹੀ ਲੋਕਾਂ ਨੇ ਖੁਸ਼ ਹੋਣਾ, ਅਦਰਵਾਈਜ਼ ਦੁਕਾਨਾਂ ਕਿੰਨੇ ਆਉਂਦੇ ਆ, ਕਿੰਨੇ ਚਲੇ ਜਾਂਦੇ ਆ, ਕਿੰਨੇ ਰੈਸਟੋਰੈਂਟ ਖੁੱਲ੍ਹਦੇ ਆ, ਕਿੰਨੇ ਬੰਦ ਹੁੰਦੇ ਆ। ਜੇ ਕੁਆਲਿਟੀ ਤੁਹਾਡੀ ਹੈਗੀ ਆ, ਤੁਸੀਂ ਟਿਕੇ ਰਹੋਗੇ। ਕੋਈ ਵੀ ਕੰਮ ਆ, ਬਿਜ਼ਨਸ ਆ ਕੋਈ ਵੀ, ਚਾਹੇ ਇਮੀਗ੍ਰੇਸ਼ਨ ਦਾ ਕੋਈ ਵੀ ਕੋਈ ਵੀ ਕੰਮ ਆ, ਜੇ ਤੁਸੀਂ ਹੇਰਾ ਫੇਰੀਆਂ ਕਰਨ ਲੱਗ ਜਾਓਗੇ ਤੇ ਇਹਦਾ ਮਤਲਬ ਵੀ ਉਹ ਤੁਹਾਡਾ ਜ਼ਿਆਦਾ ਦੇਰ ਟਿਕਣਾ ਨਹੀਂ ਹੈਗਾ ਕੰਮ। ਇਹ ਸੇਮ ਦਵਾਈਆਂ ਦੇ ਵਿੱਚ, ਜੇ ਤੁਸੀਂ ਹੇਰਾ ਫੇਰੀ ਕਰੋਗੇ, ਸਟੀਰੋਇਡ ਪਾ ਕੇ ਦਿਓਗੇ, ਫਿਰ ਜ਼ਿਆਦਾ ਦੇਰ ਕੰਮ ਚੱਲਦੇ ਨਹੀਂ ਹੁੰਦੇ ਉਹ ਜਿਹੇ। ਵੀ ਅੱਜ ਗੋਡੇ ਦੁਖਦੇ ਆ, ਦੋ ਗੋਲੀਆਂ ਖਾਧੀਆਂ ਤੇ ਤੁਹਾਡੇ ਗੋਡੇ ਠੀਕ ਹੋ ਗਏ, ਇਹਦਾ ਮਤਲਬ ਦਵਾਈ ਦੇ ਵਿੱਚ ਸਟੀਰੋਇਡ ਪਾਈ ਹੈ ਜਾਂ ਕੋਈ ਨਾ ਕੋਈ ਕੈਮੀਕਲ ਜ਼ਰੂਰ ਪਾਇਆ ਜਿਹਨਾਂ ਨਾਲ ਤੁਹਾਡੇ ਇੱਕ ਦਿਨ ਦੇ ਵਿੱਚ ਹੀ ਗੋਡੇ ਠੀਕ ਹੋ ਗਏ। ਇੱਕ ਦਿਨ 'ਚ ਗੋਡੇ ਠੀਕ ਕਦੇ ਵੀ ਨਹੀਂ ਹੋਣਗੇ ਜੇ ਸੋਜ ਆਈ ਹੈ। ਇਹ ਹੁੰਦਾ ਲਿਵਰ ਦੇ ਉੱਪਰ ਡਿਪੈਂਡ ਕਰਦਾ ਮੋਸਟਲੀ। ਮੋਸਟਲੀ ਜਦੋਂ ਲਿਵਰ ਖਰਾਬ ਕਿਉਂ ਹੁੰਦਾ? ਅਸੀਂ ਜ਼ਿਆਦਾ ਸ਼ਰਾਬ ਪੀਂਦੇ ਹਾਂ ਆਪਾਂ ਬਹੁਤ ਜ਼ਿਆਦਾ, ਤੇ ਜਾਂ ਸਿਟਿੰਗ ਜੌਬ ਆ ਤੇ ਰਾਤ ਨੂੰ ਪੈਗ ਵੀ ਲਾ ਲੈਣੇ ਆ, ਤੇ ਜਾਂ ਮਿੱਠਾ ਜ਼ਿਆਦਾ ਖਾਣਾ ਇਨਟੇਕ, ਜਾਂ ਚਨੇ ਭਟੂਰੇ ਜ਼ਿਆਦਾ ਖਾਣੇ, ਜਾਂ ਮਠਿਆਈ ਜ਼ਿਆਦਾ ਖਾਣੀ, ਤੇ ਜਾਂ ਓਵਰ ਈਟਿੰਗ। ਜਿਵੇਂ ਮੋਸਟਲੀ ਸਿਟਿੰਗ ਜੌਬ ਟਰੱਕਿੰਗ ਦੀ ਲਾ ਲਓ, ਟੈਕਸੀ ਲਾ ਲਓ, ਉਬਰ ਲਾ ਲਓ, ਜਾਂ ਅਕਾਊਂਟੈਂਟ ਹੋਏ, ਜਾਂ ਕੋਈ ਵੀ ਹੈਗਾ, ਜਿਵੇਂ ਆਪਣੀ ਜੌਬ ਹੈਗੀ ਆ, ਤੇ ਜਿੰਨਾ ਬੈਠਣ ਦੀ ਜੌਬ ਹੈਗੀ ਆ, ਤੁਹਾਨੂੰ ਲਿਮਟ ਦੇ ਵਿੱਚ ਖਾਣਾ ਪੈਂਦਾ। ਅਹ ਸਾਡਾ ਜਗਰਾਉਂ ਆ ਸ਼ਹਿਰ, ਉੱਥੇ ਵਿ- ਵਿਚਕਾਰ ਨਾ ਕੱਪੜੇ ਦੀਆਂ ਦੁਕਾਨਾਂ, ਸੁਨਿਆਰਿਆਂ ਦੀ ਦੁਕਾਨਾਂ, ਹਿੰਦੂਆਂ ਹਿੰਦੂ ਲੋਕਾਂ ਦੀ। ਅਸੀਂ ਹੱਸਣਾ ਜਦੋਂ ਲੰਘਣਾ ਛੋਟੇ ਹੁੰਦੇ ਤੇ ਗੇਟ ਦੇ ਅੰਦਰ ਜਾਣਾ ਤੇ ਅਸੀਂ ਕਹਿਣਾ, ਇਹ ਜਦੋਂ ਦੇਖੋ ਲੰਚ ਦੇ ਵਿੱਚ ਮੂੰਗੀ ਮਸਰੀ ਦੀ ਦਾਲ ਖਾਂ ਖਾਂਦੇ ਆ, ਕਿਉਂ ਖਾਂਦੇ ਆ? ਉਹ ਹੁਣ ਪਤਾ ਲੱਗਦਾ ਕਿਉਂ ਖਾਂਦੇ ਸੀ। ਜੇ ਹੁਣ ਉਹ ਮੀਟ ਖਾ ਕੇ ਉੱਥੇ ਬਹਿ ਜਾਣ ਜਾਂ ਚਨੇ ਭਟੂਰੇ ਖਾ ਕੇ ਬਹਿ ਜਾਣ ਤੇ ਆਪਦੀ ਸ਼ਾਪ ਦੇ ਉੱਪਰ, ਤੇ ਉਹਨਾਂ ਦੀ ਸਿਹਤ ਖਰਾਬ ਹੀ ਹੋਣੀ ਹੈ। ਇਸ ਕਰਕੇ ਬਹੁਤ ਲਾਈਟ ਫੂਡ ਖਾਂਦੇ ਆ ਹਿੰਦੂ ਲੋਕ ਜਿਹੜੇ ਹੈਗੇ ਆ, ਜਿਹੜੇ ਬਿਜ਼ਨਸ ਦੇ ਵਿੱਚ ਹੈਗੇ ਆ, ਦੁਕਾਨਾਂ ਵਾਲੇ ਹੈਗੇ ਆ, ਕਿ ਉਹ ਤੋਂ ਹਿੱਲਣਾ ਤਾਂ ਹੈ ਨਹੀਂ, ਅੱਠ ਨੌਂ ਘੰਟੇ, ਦਸ ਘੰਟੇ ਬੈਠੇ ਰਹਿਣਾ, ਕੱਪੜੇ ਦੀ ਦੁਕਾਨ ਹੋਵੇ ਜਾਂ ਕੁਝ ਵੀ, ਐਕਸਰਸਾਈਜ਼ ਕੋਈ ਹੈ ਨਹੀਂ।
ਕੋਈ exercise ਨਹੀਂ ਹੁੰਦੀ।
ਇਸ ਕਰਕੇ ਉਹਨਾਂ ਨੂੰ ਲਾਈਟ ਫੂਡ ਹੀ ਚੰਗਾ। ਹਾਂ, ਜੇ ਕੰਮ ਕੰਸਟਰਕਸ਼ਨ ਦਾ, ਫਿਰ ਖਾਓ ਜੋ ਮਰਜ਼ੀ, ਅੰਡੇ ਖਾਓ, ਮੀਟ ਖਾਓ, ਪੀਜ਼ੇ ਖਾਓ, ਫਿਰ ਸਭ ਹਜਮ ਹੋ ਜਾਂਦਾ। ਡਿਪੈਂਡ ਕਰਦਾ ਤੁਹਾਡੀ ਜੌਬ ਕਿਹੋ ਜਿਹੀ ਹੈ।
ਜੀ।
ਜੇ ਬੈਠਣਾ ਤਾਂ ਟਰੱਕ ਦੇ ਵਿੱਚ ਤੇ ਚਨੇ ਭਟੂਰੇ ਸ਼ਾਮ ਨੂੰ ਖਾ ਲੈਣੇ ਜਾਂ ਮੀਟ ਖਾ ਲਿਆ ਜਾਂ ਅੰਡੇ ਆਮਲੇਟ ਖਾ ਲਏ, ਸੈਂਡਵਿਚ ਖਾਈ ਗਏ, ਫਿਰ ਉਹ ਪੇਟ ਵਧਣਾ। ਜਦੋਂ ਪੇਟ ਵੱਧ ਗਿਆ, ਇਹਦਾ ਮਤਲਬ ਪਹਿਲਾਂ ਲਿਵਰ ਤੁਹਾਡੇ ਤੇ ਅਸਰ ਪੈਂਦਾ। ਸਾਰੇ ਚਾਹੇ ਸ਼ਰਾਬ ਪੀਂਦੇ ਹੋ, ਚਾਹੇ ਮਿੱਠਾ ਜ਼ਿਆਦਾ ਖਾਂਦੇ ਹੋ, ਚਾਹੇ ਓਵਰ ਈਟਿੰਗ, ਰੋਟੀ ਜ਼ਿਆਦਾ ਖਾਂਦੇ ਆ, ਸੈਲਡ ਘੱਟ ਖਾਂਦੇ ਆ, ਫਿਰ ਜਦੋਂ ਪੇਟ ਵਧਣ ਲੱਗ ਜੇ, ਫਿਰ ਇਹ- ਇਹਦਾ ਮਤਲਬ ਲਿਵਰ ਤੁਹਾਡਾ ਪਹਿਲਾਂ ਖਰਾਬ ਹੋਇਆ। ਔਰ ਤੁਸੀਂ ਯਕੀਨ ਨਹੀਂ ਕਰਨਾ, ਡਾਕਟਰ ਤਾਂ ਦੱਸਦੇ ਨਹੀਂ ਹੈਗਾ ਵੀ ਤੁਹਾਡਾ ਲਿਵਰ ਖਰਾਬ ਆ ਜਾਂ ਫੈਟੀ ਆ। ਬਹੁਤ ਘੱਟ, ਜੇ ਬਹੁਤ ਜ਼ਿਆਦਾ ਹੋਵੇ ਨਾ ਲਿਮਟ ਤੋਂ, ਫੇਰ ਦੱਸਦੇ ਡਾਕਟਰ ਵੀ ਤੁਹਾਡਾ ਲਿਵਰ ਫੈਟੀ ਆ।
ਅਦਰਵਾਈਜ਼ ਟੌਕਸਿਨ ਕਿੰਨੇ ਉਹਦੇ ਵਿੱਚ, ਉਹ ਨਹੀਂ ਦੱਸਦੇ ਕਦੇ ਵੀ, ਕਿਉਂਕਿ ਇਹਨਾਂ ਕੋਲੇ ਦਵਾਈ ਹੈ ਨਹੀਂ ਗੀ ਲਿਵਰ ਦੀ ਕੋਈ।
ਓਕੇ।
ਸਿਰਫ ਆਯੁਰਵੈਦਿਕ ਦੇ ਵਿੱਚ ਹੈਗੀ ਆ, ਹਰਬਲ ਦੇ ਵਿੱਚ ਹੈਗੀ ਆ। ਔਰ ਜਦੋਂ ਅਸੀਂ ਦਵਾਈ ਦਿੰਦੇ ਆ, ਫਿਰ ਲਿਵਰ ਠੀਕ ਹੁੰਦਾ। ਲਿਵਰ ਦੇ ਨਾਲ ਹੋਰ ਬਿਮਾਰੀਆਂ ਬਹੁਤ ਲੱਗਦੀਆਂ ਨੇ। ਜੇ ਲਿਵਰ ਫੈਟੀ ਆ, ਅਸੀਂ ਦੇਖਦੇ ਨਹੀਂ। ਮੈਂ ਨਿਸ਼ਾਨੀਆਂ ਵੀ ਦੱਸ ਦਿੰਦਾ। ਅਹ ਇੱਕ ਤਾਂ ਤੁਹਾਡੀ ਜੀਭ ਲਾਲ ਰਹੂਗੀ ਜਾਂ ਬਹੁਤ ਚਿੱਟੀ ਰਹੂਗੀ ਤੁਹਾਡੀ, ਅਹ ਜਿਹੜਾ ਕੀ ਕਹਿੰਦੇ ਉਹਨੂੰ, ਚਿੱਟੀ ਜੀਭ ਦੇ ਉੱਤੇ ਜੰਮ ਜਾਂਦਾ ਨਾ, ਹਾਂ, ਉਹ ਚੀਜ਼ ਹੋ ਜਾਂਦੀ, ਜਾਂ ਬਿਲਕੁਲ ਲਾਲ ਹੋ ਜਾਂਦੀ ਹੈ, ਜਾਂ ਛਾਲੇ ਹੋਣਗੇ ਤੁਹਾਡੇ ਅਹ ਮੂੰਹ ਦੇ ਵਿੱਚ, ਬਾਰ-ਬਾਰ ਛਾਲੇ ਹੋ ਜਾਂਦੇ, ਕੋਈ ਗਰਮ ਚੀਜ਼ ਖਾਧੀ, ਛਾਲੇ ਹੋ ਗਏ, ਜਾਂ ਥੋੜੇ ਜਿਹੇ ਨਟਸ ਖਾਧੇ ਥੋੜੇ ਬਹੁਤੇ, ਤੁਹਾਡਾ ਹਜਮ ਨਹੀਂ ਹੁੰਦੇ, ਜਾਂ ਜੀਭ ਤੇ ਛਾਲੇ ਹੋ ਜਾਂਦੇ ਆ।
ਜੀ।
ਜਦੋਂ ਤੁਹਾਨੂੰ ਗਰਮ ਚੀਜ਼ ਨਾ ਪਚੇ, ਜਾਂ ਕਲੌਂਜੀ ਦਾ ਤੇਲ, ਬਹੁਤ ਲੇਡੀ ਨੂੰ ਮੈਂ ਅਮ, ਲੈ ਕੇ ਜਾਂਦੀ ਹਾਂ ਕਿ ਸਾਨੂੰ ਪਚਦਾ ਨਹੀਂ। ਤੇਲ ਦੇ ਵਿੱਚ ਕੋਈ ਨੁਕਸ ਨਹੀਂ, ਮੈਂ ਚਾਹੇ ਅੱਧੀ ਬੋਤਲ ਪੀ ਲਾਂ, ਸਾਨੂੰ ਕੋਈ ਫਰਕ ਨਹੀਂ, ਕਿਉਂਕਿ ਪੇਟ ਠੀਕ ਆ। ਜਿਹਦਾ ਪੇਟ ਖਰਾਬ ਆ, ਉਹਨੂੰ ਠੰਡੀ ਚੀਜ਼ ਵੀ ਠੰਡੀ ਲੱਗਣੀ ਹੈ, ਗਰਮ ਉਹਨੂੰ ਬਹੁਤ ਜ਼ਿਆਦਾ ਗਰਮੀ ਕਰੂਗੀ। ਇਸ ਕਰਕੇ ਪਹਿਲਾਂ ਉਹ ਨਿਸ਼ਾਨੀ ਇਹ ਹੈ ਵੀ ਲਿਵਰ ਖਰਾਬ ਆ। ਫਿਰ ਦੂਸਰੀ ਚੀਜ਼ ਜਿਹੜੀ ਨਿਸ਼ਾਨੀ ਹੈਗੀ ਹੈ, ਸਾਨੂੰ ਤਾਂ ਦੇਖ ਕੇ ਅੰਦਰ ਵੜਦੇ ਸਾਰੀ ਸਾਨੂੰ ਪਤਾ ਲੱਗ ਜਾਂਦਾ ਤਾਂ ਲਿਵਰ ਖਰਾਬ ਆ। ਅੱਖਾਂ ਪੀਲੀਆਂ ਹੋਣਗੀਆਂ ਜਾਂ ਲਾਲ ਹੋਣਗੀਆਂ, ਮੱਥੇ ਤੇ ਸ਼ੇਡ ਪਊ ਕਾਲੇ ਤ- ਰੰਗ ਦੀ, ਕਾਲੀ ਸ਼ੇਡ ਪਊ।
ਜੀ।
ਇੱਥੇ ਇੱਥੇ ਜਿਹੜੇ ਦਾਗ ਪਏ ਹੁੰਦੇ ਨਾ ਇੱਥੇ ਸਾਈਡ ਤੇ ਇਸ ਤਰ੍ਹਾਂ ਲੰਬੇ ਕਰਕੇ, ਇਹਦਾ ਮਤਲਬ ਉਹਦਾ ਲਿਵਰ ਫੈਟੀ ਹੋ ਚੁੱਕਿਆ ਬਹੁਤ ਦੇਰ ਦਾ। ਉਹਨਾਂ ਨੂੰ ਕੀ ਚਾਹੀਦਾ? ਤੁਸੀਂ ਡਾਈਟ ਕਰੋ, ਸਵੇਰੇ ਭੁੱਖੇ ਰਹੋ, ਬਲੈਕ ਟੀ ਪੀਓ, ਦੁੱਧ ਵਾਲੀ ਚਾਹ ਨਾ ਪੀਓ, ਦੁੱਧ ਵੀ ਛੱਡ ਦਿਓ ਤੇ ਤੁਸੀਂ ਪ੍ਰੋਟੀਨ ਖਾਓ ਜ਼ਿਆਦਾ ਜਾਂ ਸਬਜ਼ੀਆਂ। ਜੇ ਵੈਜੀਟੇਰੀਅਨ ਹੈਗੇ ਤਾਂ ਪ੍ਰੋਟੀਨ ਡੀਜ਼ਲ ਦਾ ਮਿਲ ਜਾਂਦਾ, ਵੈਗਾ ਪ੍ਰੋਟੀਨ ਮਿਲ ਜਾਂਦਾ, ਨਾਲ ਜ਼ਿੰਕ, ਮੈਗਨੀਜ਼ੀਅਮ, ਇਹ ਚੀਜ਼ਾਂ ਜੇ ਨਾਲ ਖਾਵਾਂਗੇ ਨਾ ਅਸੀਂ, ਅਸ- ਕਿਉਂਕਿ ਧਰਤੀ ਵਿੱਚ ਹੁਣ ਖਤਮ ਹੋ ਚੁੱਕ ਹੋ ਰਹੀਆਂ ਨੇ ਆਹਿਸਤਾ ਆਹਿਸਤਾ, ਇਸ ਕਰਕੇ ਸਾਨੂੰ ਇਹ ਆਰਟੀਫੀਸ਼ੀਅਲ ਖਾਣੀਆਂ ਪੈਂਦੀਆਂ ਨੇ। ਜਾਂ ਸ਼ਿਲਾਜੀਤ ਹੈਗੀ ਆ, ਜੇ ਜੋੜਾਂ ਦੇ ਦਰਦ ਹੈਗਾ ਤਾਂ ਸ਼ਿਲਾਜੀਤ ਵੀ ਬਹੁਤ ਵਧੀਆ ਹੈਗੀ ਆ।
ਜੀ।
ਜਿਹੜੀ ਇਹ ਸ਼ਿਲਾਜੀਤ ਜਿਹੜੀ ਹੈਗੀ ਆ, ਇਹ ਨੈਚੁਰਲ ਆ, ਵਿਟਾਮਿਨਸ ਆ। ਮਿਲੀਅਨਸ ਆਫ ਈਅਰ ਜਦੋਂ ਦੀ ਅਰਥ ਬਣੀ ਆ, ਉਦੋਂ ਦੇ ਪੱਥਰਾਂ ਦੇ ਵਿੱਚ ਉਹ ਜਿਹੜੇ ਵਿਟਾਮਿਨਸ ਹੈਗੇ ਆ, ਉਹ ਹੈਗੇ ਆ। ਜਦੋਂ ਗਰਮੀ ਪੈਂਦੀ ਹੈ, ਪੱਥਰਾਂ ਪੱਥਰਾਂ ਦਾ ਪਸੀਨਾ ਕਹਿ ਦਿੰਦੇ ਉਹਨੂੰ, ਜੋ ਫਿਰ ਬਾਹਰ ਨਿਕਲ ਆਉਂਦੀ ਹੈ ਪੱਥਰਾਂ ਦੇ ਵਿੱਚੋਂ, ਉਹਨੂੰ ਫਿਰ ਸਾਫ਼ ਕਰਕੇ ਫਿਰ ਇਹ ਸ਼ਿਲਾਜੀਤ ਪਿਓਰ ਬਣਦੀ ਹੈ। ਪਰ ਮੋਸਟਲੀ ਵਿੱਚ ਹੋਰ ਪਲਮ ਪਲਮ ਕਰਕੇ ਮਿਕਸ ਕਰ ਦਿੰਦੇ ਆ, ਜਿਹੜੇ ਸਸਤੀ ਵਾਲੀ ਹੈਗੀ ਹੈ। ਸ਼ਿਲਾਜੀਤ ਜਿਹੜੀ ਹੈਗੀ ਹੈ, ਪੰਜ ਹਜ਼ਾਰ ਕਿਲੋ ਤੋਂ ਲੈ ਕੇ ਪੈਂਹਠ ਹਜ਼ਾਰ, ਇੱਕ ਲੱਖ ਪੰਦਰਾਂ ਹਜ਼ਾਰ, ਇੱਕ ਲੱਖ ਵੀਹ ਹਜ਼ਾਰ ਦੀ ਵੀ ਕਿਲੋ ਮਿਲਦੀ ਹੈ। ਡਿਪੈਂਡ ਕਰਦਾ ਤੁਸੀਂ ਕਿੱਥੇ ਕਿਹੜੀ ਲੈਣੀ। ਜੇ ਸਸਤੀ ਲੈਣੀ ਹੈ, ਕੋਈ ਫਾਇਦਾ ਨਹੀਂ ਖਾਣ ਦਾ ਉਹਦਾ, ਬਲਕਿ ਇਹਨਾਂ ਦਾ ਪੱਥਰ ਹੁੰਦਾ, ਉਹ ਪੀਸ ਕੇ ਵਿੱਚ ਵੈਕਸ ਪਾ ਕੇ ਉਹ ਬਣਾਈ ਹੁੰਦੀ ਹੈ। ਤੇ ਜਿਹੜੀ ਪਿਓਰ ਹੈਗੀ ਆ, ਉਹਨੂੰ ਪਿਓਰ ਸੋਲਿਡ ਹੈਗੀ ਆ, ਉਹਦੇ ਵਿੱਚ ਪਾਣੀ ਪਾਓ, ਉਹਨੇ ਮੈਲਟ ਹੋ ਜਾਣਾ ਤੇ ਕੋਈ ਵਿੱਚ ਰਹਿੰਦਾ ਨਹੀਂ ਕੁਝ ਵੀ। ਇਹਦਾ ਮਤਲਬ ਪਿਓਰ ਆ। ਤੇ ਜੇ ਪੱਥਰ ਲੈਣਾ, ਪੱਥਰ ਨੇ ਮੈਲਟ ਹੋਣਾ ਨਹੀਂ ਵਿੱਚ, ਉਹਨੇ ਹੇਠਾਂ ਹੇਠਾਂ ਜਿਵੇਂ ਨਾ ਰੇਤ ਹੁੰਦੀ ਹੈ, ਉਸ ਤਰ੍ਹਾਂ ਰਹਿ ਜਾਣਾ। ਤੇ ਇਸ ਤਰ੍ਹਾਂ ਪਰਹੇਜ਼ ਇਹ ਹੈਗਾ ਇਹਨਾਂ ਦਾ ਕਰਨਾ ਪੈਣਾ ਕਿ ਤੁਸੀਂ ਲਾਈਟ ਫੂਡ ਕਰ ਦਿਓ। ਜੇ ਪੇਟ, ਇਹ ਨਹੀਂ ਕਿ ਖਾਣਾ ਨਹੀਂ ਹੈਗਾ, ਤੁਸੀਂ ਉਹ ਚੀਜ਼ ਖਾਓ ਜਿਹਦੇ ਵਿੱਚ ਤਾਕਤ ਹੈਗੀ ਹੈ।
ਜੀ।
ਜੇ ਮਿੱਠਾ ਖਾਣਾ, ਅੰਜੀਰ ਖਾ ਲਓ ਇੱਕ ਅੱਧੀ, ਪਾਣੀ 'ਚ ਭਿਉਂ ਕੇ ਰੱਖ ਦਿਓ ਰਾਤ ਨੂੰ, ਸਵੇਰੇ ਖਾ ਲਓ। ਅ, ਆਪਣਾ ਸੌਗੀ ਲੈ ਲਓ, ਦੋ ਚਾਰ ਸੌਗੀਆਂ ਖਾ ਲਓ ਜੇ ਮਿੱਠੇ ਦੀ ਕ੍ਰੇਵਿੰਗ ਹੋ ਰਹੀ ਹੈ, ਖੰਡ ਨਾ ਖਾਓ। ਤੇ ਜਾਂ ਮੌਂਕ ਫਰੂਟ ਸ਼ੂਗਰ ਮਿਲ ਜਾਂਦੀ ਹੈ ਕੋਸਕੋ ਚੋਂ, ਉਹ ਲੈ ਲਓ। ਮੌਂਕ ਫਰੂਟ ਸ਼ੂਗਰ ਹੁੰਦੀ ਹੈ, ਉਹ ਕੈਲੋਰੀਜ਼ ਨਹੀਂ ਹੁੰਦੀ। ਲੇਕਿਨ ਜੇ ਆਪਾਂ ਦੂਜੀ ਅਹ, ਖਾਈਏ ਜਿਹੜੀ ਮੋਸਟਲੀ ਸ਼ੂਗਰ ਵਾਲੇ ਮਰੀਜ਼ ਖਾਂਦੇ ਆ, ਅਹ, ਉਹ ਜਿਹੜੀ ਸ਼ੂਗਰ ਤੋਂ ਬਿਨਾਂ ਹੁੰਦੀ ਹੈ ਕੈਲੋਰੀਜ਼ ਵਾਲੀ, ਦੋ ਤਿੰਨ ਬ੍ਰਾਂਡ ਹੈਗੇ ਆ ਉਹਦੇ, ਉਹਦੇ ਵਿੱਚ ਵੀ ਐਸਪਾਰਟੇਮ ਹੁੰਦੀ ਹੈ, ਉਹਦੇ ਵਿੱਚ ਪੋਇਜ਼ਨ ਟਾਈਪ ਹੁੰਦੀ ਹੈ, ਉਹ ਸ਼ੂਗਰ ਨੂੰ ਹੋਰ ਖਰਾਬ ਕਰਦੀ ਹੈ, ਲਿਵਰ ਨੂੰ, ਕਿਡਨੀਆਂ ਤੇ ਉਹਦਾ ਜ਼ਿਆਦਾ ਅਸਰ ਪੈਂਦਾ। ਉਹ ਕਦੇ ਵੀ ਡਾਈਟ ਵਾਲੀ ਜਿਹੜੀ ਸ਼ੂਗਰ ਹੈਗੀ ਹੈ, ਜ਼ੀਰੋ ਸ਼ੂਗਰ ਜਿਹਨੂੰ ਕਹਿੰਦੇ, ਉਹ ਨਾ ਲਿਆ ਕਰੋ। ਜੇ ਨੈਚੁਰਲ ਲੈਣੀ ਹੈ, ਨੈਚੁਰਲ ਸ਼ੂਗਰ ਹੈਗੀ ਸਟੀਵੀਆ, ਸਟੀਵੀਆ ਦੇ ਡ੍ਰੌਪਸ ਵੀ ਮਿਲ ਜਾਂਦੇ, ਸਟੀਵੀਆ ਦੇ ਪੱਤੇ ਵੀ ਮਿਲ ਜਾਂਦੇ ਆ। ਉਹ ਇੱਥੋਂ ਦਾ ਅਮਰੀਕਾ, ਨਾਰਥ ਅਮਰੀਕਾ ਦਾ ਹਰਬ ਹੀ ਹੈ ਤੇ ਉਹ ਸ਼ੂਗਰ ਨਾਲ ਵੀ ਵੀਹ ਗੁਣਾ ਜ਼ਿਆਦਾ ਮਿੱਠਾ ਹੁੰਦਾ। ਤੇ ਜੇ ਕ੍ਰੇਵਿੰਗ ਹੁੰਦੀ ਹੈ, ਮਾੜੀ ਚੁਟਕੀ ਪਾ ਲਓ ਮੂੰਹ 'ਚ ਤੇ ਉਹਦੇ ਨਾਲ ਤੁਹਾਡੀ ਸ਼ੂਗਰ ਦੀ ਕ੍ਰੇਵਿੰਗ ਖਤਮ ਹੁੰਦੀ ਹੈ। ਕੁਝ ਲੋਕਾਂ ਦਾ ਇਹ ਹੁੰਦਾ ਵੀ ਗੁੜ ਗੁੜ ਵੀ ਸ਼ੂਗਰ ਹੀ ਆ ਜਾਂ ਇਸ ਕਰਕੇ, ਹਾਂ, ਉਹ ਵੀ ਸ਼ੂਗਰ ਹੀ ਹੈ, ਲੇਕਿਨ ਘੱਟ ਮਾਤਰਾ 'ਚ। ਕਈਆਂ ਨੂੰ ਆਦਤ ਹੁੰਦੀ ਹੈ ਵੀ ਰੋਟੀ ਤੋਂ ਬਾਅਦ ਗੁੜ ਖਾਣਾ ਹੀ ਖਾਣਾ, ਉਹ ਆਦਤ ਛੱਡ ਦਿਓ। ਜਿੰਨੀ ਸ਼ੂਗਰ ਇਨਟੇਕ ਘੱਟ ਕਰਾਂਗੇ, ਉਨੇ ਕੈਂਸਰ ਦੇ ਚਾਂਸਸ ਘੱਟ, ਉਨੇ ਹੀ ਆਪਣਾ ਨੂੰ ਅਹ, ਮੋਟਾਪਾ ਨਹੀਂ ਆਊਗਾ, ਉਨੇ ਤੁਸੀਂ ਹੈਲਥੀ ਰਹੋਗੇ, ਉਨਾ ਬ੍ਰੇਨ ਫੌਗੀ ਨਹੀਂ ਹੋਊਗਾ, ਮੈਮਰੀ ਤੁਹਾਡੀ ਠੀਕ ਰਹੂਗੀ। ਤੇ ਜੇ ਅਸੀਂ ਸ਼ੂਗਰ ਜ਼ਿਆਦਾ ਖਾਂਦੇ, ਸਾਡੀ ਮੈਮਰੀ ਵੀ ਖਰਾਬ ਹੋ ਜਾਂਦੀ ਹੈ ਹੌਲੀ ਹੌਲੀ, ਤੇ ਫਿਰ ਸਾਨੂੰ ਪਤਾ ਹੀ ਨਹੀਂ ਲੱਗਦਾ ਕਿਵੇਂ ਦੁਨੀਆ ਚੱਲ ਰਹੀ ਹੈ, ਕਦੋਂ ਦਿਨ ਚੜ੍ਹਿਆ, ਕਦੋਂ ਰਾਤ ਹੋਈ, ਕੋਈ ਬਿੱਲ ਆਇਆ, ਕੋਈ ਚਾਬੀਆਂ ਕਾਰ 'ਚ ਰੱਖ ਕੇ ਲੋਕ ਲਾਤਾ, ਭੁੱਲ ਗਏ। ਇਸ ਲਈ ਚੀਜ਼ਾਂ ਬਹੁਤ ਜ਼ਿਆਦਾ ਹੋ ਜਾਂਦੀਆਂ ਨੇ। ਫਿਰ ਇਹਦਾ ਮਤਲਬ ਤੁਹਾਡੀ ਤੁਹਾਨੂੰ ਪ੍ਰੋਟੀਨ ਦੀ ਜ਼ਰੂਰਤ ਹੈ। ਹਰੀਆਂ ਸਬਜ਼ੀਆਂ ਲਓ। ਜੇ ਸਕਿਨ ਤੇ ਵੀ ਗਲੋ ਲਿਆਉਣਾ, ਫਿਰ ਤੁਸੀਂ ਕੈਬੇਜ, ਬੰਦ ਗੋਭੀ, ਫੁੱਲ ਗੋਭੀ ਤੇ ਪਾਰਸਲੀ, ਪਾਰਸਲੀ ਬਹੁਤ ਵਧੀਆ, ਪਾਲਕ ਖਾਓ, ਬਰੋਕਲੀ ਖਾਓ। ਅਹ ਇਹ ਨਹੀਂ ਕਿ ਉਹਨੂੰ ਸਾਗ ਹੀ ਬਣਾ ਦੇਣਾ। ਚਾਹੇ ਫਰੋਜ਼ਨ ਲੈ ਲਓ, ਕੋਈ ਤਾਕਤ ਦਾ ਕੋਈ ਫਰਕ ਨਹੀਂ ਹੁੰਦਾ। ਤੁਸੀਂ ਫਰੋਜ਼ਨ ਸਬਜ਼ੀਆਂ ਲਿਆ ਕਰੋ ਕੋਸਕੋ ਦੇ ਵਿੱਚੋਂ, ਅਸੀਂ ਤਾਂ ਉਹੀ ਲਿਆਉਂਦੇ ਕੈਲੀਫੋਰਨੀਆ ਸਟਾਈਲ, ਉਹਦੇ ਵਿੱਚ ਗਾਜਰਾਂ ਵੀ ਹੁੰਦੀਆਂ, ਬਰੋਕਲੀ ਵੀ, ਕੋਲੀਫਲਾਵਰ ਵੀ, ਮਟਰ ਵੀ, ਉਹ ਸਾਰੀ ਚੀਜ਼ਾਂ ਹੁੰਦੀਆਂ ਨੇ। ਉਹਨੂੰ ਫਰਾਈ ਉਹਨੂੰ ਫਰਾਈ ਪੈਨ ਦੇ ਵਿੱਚ ਉਵੇਂ ਪਾ ਦਿਓ ਤੁਸੀਂ, ਮਸਾਲੇ ਜਿਹੜੇ ਮਰਜ਼ੀ ਪਾ ਲਓ, ਪਿਆਜ਼ ਪਾ ਲਓ, ਮਸ਼ਰੂਮ ਪਾ ਲਓ, ਹੋਰ ਜੋ ਐਡ ਕਰਨਾ ਕਰ ਲਓ, ਕੁਝ ਵੀ ਅਦਰਕ ਲਸਣ ਜੋ ਪਾਉਣਾ ਪਾ ਲਓ, ਤੇ ਉਹਨੂੰ ਤੁਸੀਂ ਉਵੇਂ ਭਰ ਲਓ ਤੇ ਵਿੱਚ ਘਿਓ ਪਾ ਲਓ ਇੱਕ ਚਮਚਾ ਘਰ ਦਾ ਬਣਾਇਆ, ਤੇ ਉਹ ਸਟਿਰ ਫਰਾਈ ਕਰੋ ਤੇ ਖਾ ਲਓ। ਤੇ ਉਹਦੇ ਵਿੱਚ- ਉਹ- ਉਹਦੇ ਨਾਲ ਕੀ ਹੈ, ਜ਼ਿਆਦਾ ਖਾ ਲਓ ਸਬਜ਼ੀਆਂ। ਸਬਜ਼ੀਆਂ ਜ਼ਿਆਦਾ ਖਾਓਗੇ, ਤੁਹਾਨੂੰ ਕਣਕ ਦੀ ਰੋਟੀ ਦੀ ਭੁੱਖ ਘੱਟ ਰਹੂਗੀ, ਕਿਉਂਕਿ ਪੇਟ ਤੁਹਾਡਾ ਸਬਜ਼ੀਆਂ ਨੇ ਭਰ ਦੇਣਾ, ਤੇ ਉਹ ਤੁਹਾਡੇ ਵਾਸਤੇ ਹੈਲਥੀ ਹੈ ਫੂਡ।
ਜੀ।
ਤੇ ਦੇਸੀ ਘਿਓ, ਐਕਸਕਿਊਜ਼, ਦੇਸੀ ਘਿਓ ਜਿਹੜਾ ਹੈਗਾ ਉਹ ਸਾਡੀ ਆਤਮਾ ਵਾਸਤੇ ਬਹੁਤ ਵਧੀਆ ਹੈਗਾ। ਇਨਸਟੈਡ ਆਫ ਕਿ ਆਪਾਂ ਵੈਜੀਟੇਬਲ ਆਇਲ ਵਰਤੀਏ, ਇਹਦੀ ਜਗ੍ਹਾ ਤੇ ਕੋਕੋਨਟ ਆਇਲ, ਕਿਉਂਕਿ ਇਹਦੇ ਵਿੱਚ ਕੋਈ ਮਿਕਸਿੰਗ ਨਹੀਂ ਹੋ ਸਕਦੀ।
ਜੀ।
ਕੋਕੋਨਟ ਆਇਲ ਜਾਂ ਦੇਸੀ ਘਿਓ ਇਹ ਯੂਜ਼ ਕਰ ਲਓ, ਘੱਟ ਕਰ ਲਓ, ਤੇ ਇਹ ਜੇ ਯੂਜ਼ ਕਰਾਂਗੇ ਤੇ ਫਿਰ ਸਾਡਾ ਸਿਹਤ ਬੈਟਰ ਹੁੰਦੀ ਹੋਣੀ ਸ਼ੁਰੂ ਹੋ ਜੂਗੀ।
ਤੇ ਇਹਨਾਂ ਲਈ ਜਿੰਨੇ ਦਰਸ਼ਕ ਦੇਖ ਰਹੇ ਨੇ, ਜੇਕਰ ਤੁਸੀਂ ਕਾਲ ਕਰਨੀ ਚਾਹੁੰਦੇ ਹੋ ਤਾਂ ਕਿਸੇ ਵੀ ਬਿਮਾਰੀ ਬਾਰੇ ਕੁਝ ਪੁੱਛਣਾ ਚਾਹੁੰਦੇ ਹੋ, ਜ਼ਰੂਰ ਸਾਡੇ ਇਸ- ਅੱਜ ਦੇ ਇਸ ਲਾਈਵ ਪ੍ਰੋਗਰਾਮ ਦੇ ਵਿੱਚ ਕਾਲ ਕਰ ਸਕਦੇ ਹੋ। ਨੰਬਰ ਤੁਹਾਡੀ ਸਕਰੀਨ ਦੇ ਨੀਚੇ ਆ ਰਿਹਾ ਹੈ, ਛੇ ਚਾਰ ਸੱਤ ਤਿੰਨ ਛੇ ਛੇ ਸੱਤ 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 ਸੱਤ। ਤੇ ਸਰ, ਜਿਵੇਂ ਤੁਸੀਂ ਕਿਹਾ ਲੀਵਰ ਦੇ ਵਿੱਚ ਜਦੋਂ ਪ੍ਰੋਬਲਮ ਹੁੰਦੀ ਹੈ ਤਾਂ ਉਹਦੇ ਨਾਲ ਹੀ ਹੋਰ ਪ੍ਰੋਬਲਮਸ ਪੈਦਾ ਹੋਣ ਲੱਗ
ਹਾਂਜੀ ਉਹਦੇ ਨਾਲ ਕਿ- ਕਿਵੇਂ ਹੁੰਦਾ, ਪਹਿਲਾਂ ਤਾਂ ਲਿਵਰ ਦੇ ਵਿੱਚ, ਕਿਉਂਕਿ ਇਹਨੇ ਇਹਨੇ ਸਾਰੇ ਜੋ ਆਪਾਂ ਖਾਂਦੇ ਆ, ਉਹਨੇ ਡਿਸਟ੍ਰੀਬਿਊਸ਼ਨ ਉਹਨੇ ਕਰਨੀ ਹੈ ਲਿਵਰ ਨੇ। ਜੇ ਉਹੀ ਖਰਾਬ ਆ, ਸਾਡਾ ਖੂਨ ਵੀ ਗੰਦਾ ਹੋਣਾ।
ਜੀ।
ਸਭ ਤੋਂ ਪਹਿਲਾਂ ਕਿਡਨੀਆਂ ਵੱਲ ਜਾਣਾ, ਕਿਡਨੀਆਂ ਖਰਾਬ ਹੋਣਗੀਆਂ।
ਕਿਡਨੀਆਂ ਨੂੰ ਜਿਹੜਾ ਫਿਲਟਰ ਹੈਗੇ ਆ ਉਹਦੇ ਵਿੱਚ, ਉਹ ਜੇ ਇੱਕ ਵਾਰ ਖਰਾਬ ਹੋ ਜਾਏ ਤਾਂ ਬਹੁਤ ਟਾਈਮ ਲੱਗਦਾ ਕਿਡਨੀ ਨੂੰ ਰਿਪੇਅਰ ਕਰਨ ਨੂੰ। ਜੇ ਅਸੀਂ ਖੁਰਾਕ ਇੱਕਦਮ ਚੇਂਜ ਕਰ ਲੈਂਦੇ ਹਾਂ, ਫਿਰ ਤਾਂ ਬਹੁਤ ਫਰਕ ਪੈ ਜਾਂਦਾ ਆਹਿਸਤਾ ਆਹਿਸਤਾ, ਫਿਰ ਵੀ ਟਾਈਮ ਲੱਗੂਗਾ ਇਹਨੂੰ। ਅਹ ਜੇ ਫਿਰ ਵੀ ਅਸੀਂ ਸਵੇਰੇ ਉੱਠ ਕੇ ਜੇ ਐਗ ਖਾਂਦੇ ਹਾਂ ਤੇ ਬ੍ਰੈਡ ਲਾ ਕੇ ਖਾਂਦੇ ਹਾਂ, ਫਿਰ ਕੁਝ ਨਹੀਂ ਹੋਣਾ, ਫਿਰ ਕੋਈ ਉਹਦੇ ਨੰਬਰ ਵਧਣੇ ਨਹੀਂ। ਸਿਰਫ ਪ੍ਰੋਟੀਨ, ਆਂਡੇ ਦੇ ਵਿੱਚ ਵੀ ਪ੍ਰੋਟੀਨ ਆ, ਪ੍ਰੋਟੀਨ ਵੈਗਾ ਪ੍ਰੋਟੀਨ ਲੈ ਲਓ, ਉਹਨੂੰ ਪਾਣੀ 'ਚ ਘੋਲ ਕੇ ਲੈ ਲਓ, ਨਾਲ ਜ਼ਿੰਕ, ਮੈਗਨੀਜ਼ੀਅਮ, ਇਸ ਤਰ੍ਹਾਂ ਦੇ ਅ, ਤੇ ਅ, ਇਹ ਚੀਜ਼ਾਂ ਨਾਲ ਲੈਣੀਆਂ ਪੈਣੀਆਂ। B ਬਾਰਾਂ, D three, ਇਹ ਵਿਟਾਮਿਨਸ ਲੈਣੇ ਪੈਣੇ ਜੇ ਵੈਜੀਟੇਰੀਅਨ ਹੋ ਤੁਸੀਂ। ਅਦਰਵਾਈਜ਼ ਤੁਸੀਂ ਓਵਰ ਈਟ ਕਰੋਗੇ, ਤੁਹਾਨੂੰ ਬਿਮਾਰੀ ਕੋਈ ਨਾ ਕੋਈ ਲੱਗਣੀ ਹੈ, ਬਲੱਡ ਪ੍ਰੈਸ਼ਰ ਹੋ ਜੂ ਜਾਂ ਸ਼ੂਗਰ ਹੋਊਗੀ, ਇਹ ਤਾਂ ਹੋਣੀ ਹੋਣੀ ਹੈ। ਕੋਲੇਸਟ੍ਰੋਲ ਤਾਂ ਨਾਲ ਆਪੇ ਹੋਣਾ ਹੀ ਹੈ। ਜਦੋਂ ਜਦ- ਜਿਹੜੇ ਜਿਹੜੇ ਬੰਦੇ ਨੂੰ ਵੀ ਡਾਕਟਰ ਕਹਿੰਦੇ ਤੇਰਾ ਕੋਲੇਸਟ੍ਰੋਲ ਹਾਈ ਹੈ, ਤੇਰਾ ਬਲੱਡ ਪ੍ਰੈਸ਼ਰ, ਇਹਦਾ ਮਤਲਬ ਉਹ ਨਹੀਂ ਦੱਸਣਾ ਉਹਨਾਂ ਨੇ ਵੀ ਕਿ ਲਿਵਰ ਤੇਰਾ ਖਰਾਬ ਹੈ। ਲਿਵਰ ਦੀ ਵਜ੍ਹਾ ਕਰਕੇ ਬਲੱਡ ਪ੍ਰੈਸ਼ਰ, ਕੋਲੇਸਟ੍ਰੋਲ, ਇਹ ਚੀਜ਼ਾਂ ਹੁੰਦੀਆਂ ਨੇ। ਸ਼ੂਗਰ ਓਵਰ ਈਟਿੰਗ ਕਰਕੇ ਹੁੰਦੀ ਹੈ, ਬਲੱਡ ਪ੍ਰੈਸ਼ਰ ਵੀ ਓਵਰ ਈਟਿੰਗ ਜਾਂ ਸਟ੍ਰੈਸ ਨਾਲ ਹੁੰਦਾ।
ਜੀ।
ਇਸ ਕਰਕੇ ਲਿਵਰ ਨੂੰ ਠੀਕ ਰੱਖਣਾ ਬਹੁਤ ਹੀ ਜ਼ਰੂਰੀ ਆ। ਅ, ਇਹ ਨਹੀਂ ਕਿ ਬਵੰਜਾ ਖਾ ਲਈ ਜਾਂ ਉਹਦੇ ਨਾਲ ਠੀਕ ਹੋ ਜੂ, ਨਹੀਂ। ਸਾਡੇ ਕੋਲੇ ਬਹੁਤ ਹੀ ਵਧੀਆ ਪ੍ਰੋਡਕਟ ਹੈਗੀ ਆ, ਇੱਕ ਮਹੀਨੇ ਦੇ ਵਿੱਚ ਹੀ ਲਿਵਰ ਠੀਕ ਹੋ ਜਾਂਦਾ।
ਲਿਵ ਬਵੰਜਾ ਦੀ ਤੁਸੀਂ ਗੱਲ ਕੀਤੀ, ਕਾਫੀ ਲੋਕ ਨਾ ਰਾਤ ਨੂੰ ਡਿਨਰ ਕਰਨ ਤੋਂ ਬਾਅਦ ਉਦਾਂ ਹੀ ਇੱਕ ਚਮਚਾ ਲੈ ਕੇ ਪੈ ਜਾਂਦੇ ਨੇ, ਉਹ ਨੁਕਸਾਨ ਵੀ ਕਰੂਗੀ ਫਿਰ?
ਇਹ ਗੋਲੀਆਂ ਹੁੰਦੀਆਂ, ਮੇਰਾ ਖਿਆਲ ਹੈ ਗੋਲੀਆਂ।
ਲਿਕੁਇਡ ਵੀ ਹੁੰਦੀ, ਗੋਲੀਆਂ ਵੀ।
ਲਿਕੁਇਡ ਵੀ ਹੈ ਜਾਂ ਨੁਕਸਾਨ ਕੋਈ ਨਹੀਂ ਹੈਗਾ ਉਹਦਾ, ਲੇਕਿਨ ਇਹ ਹੈਗਾ ਵੀ ਤੁਹਾਡਾ ਹੀਲ ਨਹੀਂ ਹੋਣਾ ਜ਼ਿਆਦਾ। ਹਾਂ, ਮਤਲਬ ਉਹ ਕਿਉਂਕਿ ਸਸਤੀ ਹੈਗੀ ਆ, ਇਸ ਕਰਕੇ ਅ- ਅਸੀਂ ਸੋਚਦੇ ਹਾਂ ਚਲੋ ਜੀ ਠੀਕ ਆ ਜੀ, ਸਸਤੀ ਈਜ਼ੀ ਆ, ਲੈਣੀ ਸੌਖੀ ਆ, ਤੇ ਲੇਕਿਨ ਉਹਦਾ ਇੰਨਾ ਫਾਇਦਾ ਨਹੀਂ ਹੈਗਾ। ਜਿਹੜੀ ਸਾਡੀ ਦਵਾਈ ਜਿਹੜੀ ਹੈਗੀ ਆ, ਅਸੀਂ ਕਈ ਕਈ ਵਾਰ ਵੈਨਕੂਵਰ, ਇੱਥੇ ਪਾਕਿਸਤਾਨ, ਇੰਡੀਆ ਮੈਂ ਦਵਾਈ ਭੇਜੀ ਇੱਥੋਂ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਪਤਾ ਸਾਡੇ ਸਾਡਾ ਇੱਥੋਂ ਦਾ, ਤੇ ਉਹ ਹਸਪੀਟਲ 'ਚ ਪਏ ਹੁੰਦੇ ਆ। ਮੈਂ ਕਹਿੰਦਾ ਇਹੀ ਕਹਿੰਦਾ ਹੁੰਦਾ, ਭਾਈ ਜਦੋਂ ਦਵਾਈ ਮਿਲ ਗਈ, ਇੱਕ ਚਮਚਾ ਉੱਥੇ ਦੇ ਦਿਓ ਹਸਪੀਟਲ ਦੇ ਵਿੱਚ, ਹਿਸਾਬ ਕਿਤਾਬ ਕਰਕੇ ਘਰੇ ਆ ਜਾਓ। ਤੇ ਦਿਨ 'ਚ ਇੱਕ ਵਾਰ ਇੱਕ ਚਮਚਾ ਲੈਣਾ ਹੁੰਦਾ ਪਾਊਡਰ ਦਾ ਤੇ ਉਹ ਠੀਕ ਹੋ ਜਾਂਦੇ ਆ, ਬਹੁਤ ਜਲਦੀ ਠੀਕ ਹੁੰਦੇ ਆ।
ਜੀ।
ਕਈ ਵਾਰ ਤਾਂ ਹਸਪੀਟਲ ਤੋਂ ਜਵਾਬ ਵੀ ਦਿੱਤਾ ਹੁੰਦਾ ਵੀ ਭਾਈ ਇਹ ਮੇਰੇ ਮਰ ਜਾਣਾ ਪੰਦਰਾਂ ਦਿਨਾਂ ਤੱਕ, ਲੈ ਜਾਓ ਇਹਨੂੰ ਘਰੇ।
ਓਕੇ।
ਅਸੀਂ ਉਹ ਵੀ ਬਚਾਏ ਹੋਏ ਆ। ਇਹ ਸ਼ਰਤ ਇਹੀ ਹੁੰਦੀ ਹੈ ਮੇਰੀ, ਮੈਂ ਇਹੀ ਕਹਿੰਦਾ ਹੁੰਦਾ ਆਮ ਵੀ, ਤੇ ਜ- ਸ਼ੀਸ਼ੀ ਖਤਮ ਹੋਣ ਤੋਂ ਪਹਿਲਾਂ ਜੇ ਡੈਥ ਹੋ ਗਈ, ਫਿਰ ਮੈਂ ਕੁਝ ਨਹੀਂ ਕਰ ਸਕਦਾ। ਜੇ ਸ਼ੀਸ਼ੀ ਖ- ਖਤਮ ਹੋ ਗਈ, ਪਾਊਡਰ ਖਾ ਲਿਆ, ਫਿਰ ਬੰਦਾ ਬਚ ਜਾਊਗਾ।
ਓਕੇ।
ਜਾਂ ਇੱਕ ਦੋ ਚਾਂਸ ਇਹ ਵੀ ਹੋਇਆ, ਕਹਿੰਦੇ ਸ਼ੀਸ਼ੀ 'ਚ ਬਚ ਗਈ ਤੇ ਡੈਥ ਹੋ ਗਈ ਮੇਰੇ ਡੈਡ ਦੀ, ਤੇ ਕਹਿੰਦਾ ਮੈਂ ਫੋਨ ਇਸ ਤੇ ਕਰਕੇ ਕੀਤਾ ਕਿ ਸ਼ੀਸ਼ੀ ਪੂਰੀ ਹੋਈ ਨਹੀਂ।
ਓਕੇ।
ਜੇ ਹੋ ਜਾਂਦੀ ਤੇ ਠੀਕ ਬਚ ਬਚ ਜਾਂਦਾ ਬੰਦਾ। ਇੰਨੀ ਵਧੀਆ ਦਵਾਈ ਹੈਗੀ ਹੈ ਬਣਾਈ ਹੋਈ, ਔਰ ਬਹੁਤ ਟਾਈਮ ਲੱਗਿਆ ਸਾਨੂੰ ਫਾਰਮੂਲੇ ਨੂੰ ਚੇਂਜ ਕਰਕੇ ਬਣਾ ਕੇ, ਬਹੁਤ ਟਾਈਮ, ਪੱਚੀ ਸਾਲ ਲੱਗ ਗਏ ਹੋਣੇ ਸਾਨੂੰ ਬਣਾਉਂਦੇ ਨੂੰ ਫਾਰਮੂਲਾ।
ਓਕੇ।
ਹੁਣ ਪਰਫੈਕਟ ਫਾਰਮੂਲਾ ਸਾਰਿਆਂ ਦੇ ਸੂਟ ਕਰਦਾ ਉਹ ਤੇ ਬਹੁਤ ਵਧੀਆ ਹੈਗਾ। ਕਿਸੇ ਨੂੰ ਵੀ ਚਾਹੀਦੀ ਹੋਵੇ ਲਿਵਰ ਦੀ ਤੇ ਕਲੌਂਜੀ ਦਾ ਤੇਲ। ਕਲੌਂਜੀ ਦਾ ਤੇਲ ਜਿਹੜਾ ਹੈਗਾ, ਇਹ ਤੁਹਾਡੀਆਂ ਨਾੜਾਂ ਖੂਨ ਦੀਆਂ, ਕਦੇ ਹਾਰਟ ਅਟੈਕ ਨਹੀਂ ਹੋਊਗਾ। ਜੇ ਹਰ ਰੋਜ਼ ਅੱਧਾ ਚਮਚਾ ਸਵੇਰੇ ਲਾਉਂਗੇ ਨਾ, ਕਦੇ ਤੁਹਾਡਾ ਹਾਰਟ ਅਟੈਕ ਹੋਣਾ ਹੀ ਨਹੀਂ। ਡਰ ਹੀ ਨਿਕਲ ਜਾਂਦਾ ਦਿਮਾਗ ਚੋਂ ਵੀ ਕਿਤੇ ਹਾਰਟ ਅਟੈਕ ਨਾ ਹੋ ਜਾਏ।
ਜੀ।
ਮੋਸਟਲੀ ਕਈ ਲੋਕ ਨਾ ਹਸਪੀਟਲ ਚਲੇ ਜਾਂਦੇ ਆ ਰਾਤ ਨੂੰ ਜਾਂ ਦਿਨੇ, ਪੀਜ਼ਾ ਖਾ ਲਿਆ ਜਾਂ ਕੋਕ ਵਗੈਰਾ ਪੀਤਾ ਹੁੰਦਾ ਜਾਂ ਕੋਈ ਹੋਰ ਹੈਵੀ ਚੀਜ਼, ਚਨੇ ਭਟੂਰੇ ਖਾਦੇ ਹੁੰਦੇ ਆ, ਤੇ ਉਹ ਗੈਸ ਬਣਨ ਲੱਗ ਜਾਂਦੀ ਹੈ। ਗੈਸ ਫਿਰ।
ਕਈ ਵਾਰ ਸਿਰ ਨੂੰ ਚੜ੍ਹ ਜਾਂਦੀ, ਮਾਈਗ੍ਰੇਨ ਹੋ ਜਾਂਦੀ ਹੈ। ਕਈ ਵਾਰ ਗੈਸ ਇੱਥੇ ਹਾਰਟ ਦੇ ਉੱਪਰ ਚਲੀ ਜਾਂਦੀ ਹੈ।
ਜੀ, ਦਰਦ ਹੋਣ ਲੱਗ
ਦਰਦ ਹੋਣ ਲੱਗਦਾ ਅੰਦਰੋਂ, ਜਿਵੇਂ ਕੋਈ ਚੁੰਡੀ ਵੱਢਦਾ ਹੁੰਦਾ। ਲੋਕੀ ਸਾਰੇ ਡਰ ਜਾਂਦੇ ਆ ਵੀ ਇਹ ਕੀ ਆ ਤੇ ਇਹ ਕੀ ਹੋ ਗਿਆ, ਹਾਰਟ ਅਟੈਕ ਨਾ ਹੋ ਜਾਏ। ਫਿਰ ਫਟਾਫਟ ਹਸਪੀਟਲ ਭੱਜਦੇ ਆ। ਉਹ ਹੁੰਦੀ ਗੈਸ ਆ। ਜੇ ਅੰਦਰ ਚੁੰਡੀ ਜਿਹੀ ਵੱਢੀ ਜਾਵੇ ਨਾ ਅੰਦਰ, ਉਹਦਾ ਮਤਲਬ ਗੈਸ ਆ ਉਹ, ਨਾ ਕਿ ਹਾਰਟ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ। ਜਦੋਂ ਪਰ ਡਰੇ ਬੰਦੇ ਦਾ ਕਰ ਵੀ ਕੁਝ ਨਹੀਂ ਸਕਦੇ ਆਪਾਂ। ਜਦੋਂ ਬੰਦਾ ਡਰ ਡਰ ਪੈ ਜਾਂਦਾ ਨਾ ਦਿਮਾਗ ਦੇ ਵਿੱਚ, ਉਹ ਨਿਕਲਦਾ ਨਹੀਂ। ਹੁਣ ਸਾਨੂੰ ਮੈਨੂੰ ਕੋਈ ਡਰ ਨਹੀਂ ਕਿ ਹਾਰਟ ਅਟੈਕ ਦਾ ਡਰ ਹੋਵੇ, ਕਿਉਂਕਿ ਅਸੀਂ ਕਲੌਂਜੀ ਦਾ ਤੇਲ ਹਰ ਰੋਜ਼ ਅੱਧਾ ਚਮਚਾ ਪੀ ਲੈਣਾ, ਨਾੜਾਂ ਸਾਫ਼ ਆ, ਖੂਨ ਸਾਫ਼ ਆ, ਕੋਈ ਕਲੌਟਸ ਨਹੀਂ ਬਣੇ ਹੋਏ। ਨਾ ਚੈੱਕ ਕਰਾਇਆ, ਲੋੜ ਹੀ ਨਹੀਂ ਪੈਂਦੀ ਚੈੱਕ ਕਰਾਉਣ ਦੀ। ਤੁਹਾਨੂੰ ਬਾਡੀ ਆਪੇ ਦੱਸ ਦਿੰਦੀ ਤੁਹਾਡੀ ਵੀ ਵੀ ਠੀਕ ਆ ਸਾਰਾ ਕੁਝ। ਤੇ ਉਹ ਕਲੌਂਜੀ ਦਾ ਤੇਲ ਹਰ ਰੋਜ਼ ਪੀਂਦੇ ਰਹੋ ਤੇ ਕਦੇ ਤੁਹਾਨੂੰ ਪ੍ਰੋਬਲਮ ਨਹੀਂ ਆਊਗੀ।
ਜੀ।
ਨਾ ਸਰਜਰੀ ਦੀ ਲੋੜ ਪੈਣੀ ਹੈ, ਨਾ ਸਟੰਟ ਪਾਉਣ ਦੀ ਲੋੜ ਪੈਣੀ ਹੈ। ਅਗਰ ਫਿਰ ਵੀ ਦੁਬਾਰਾ ਵੀ ਸਟੰਟ ਪਾਏ ਵੀ ਹੈ, ਫਿਰ ਵੀ ਕਿਤੇ ਨਾੜਾਂ ਬਲੌਕ ਹੋ ਗਈਆਂ ਦੁਬਾਰਾ ਬੈਡ ਡਾਈਟ ਕਰਕੇ, ਅਸੀਂ ਉਹ ਵੀ ਓਪਨ ਕਰ ਦਿੰਦੇ ਹਾਂ ਦੁਬਾਰਾ। ਤੇ ਕੋਈ ਐਡੀ ਕੋਈ ਗੱਲ ਨਹੀਂ ਹੁੰਦੀ। ਅਸੀਂ ਡਰ ਜਾਂਦੇ ਹਾਂ ਅਸਲ 'ਚ ਤੇ ਕਿਉਂਕਿ ਹਾਰਟ ਹਾਰਟ ਤੇ ਲਿਵਰ ਤੇ ਕਿਡਨੀ, ਇਹ ਤਿੰਨ ਤਾਂ ਬਹੁਤ ਹੀ ਇੰਪੋਰਟੈਂਟ ਪਾਰਟਸ ਹੈਗੇ ਸਾਡੀ ਬਾਡੀ ਦੇ। ਇਹਨਾਂ ਨੂੰ ਤੁਸੀਂ ਸਾਫ਼ ਸੁਥਰਾ ਰੱਖੋਗੇ, ਕਦੇ ਬਿਮਾਰੀ ਨਹੀਂ ਲੱਗੂਗੀ, ਉਮਰ ਵਧੀਆ ਹੋਊਗੀ, ਪੈਨਸ਼ਨ ਲਓ, ਮੌਜਾਂ ਕਰੋ, ਥੋੜੀ ਬਹੁਤੀ ਐਕਸਰਸਾਈਜ਼ ਕਰੋ, ਇੰਜੋਏ ਕਰੋ, ਹੈਪੀ ਰਹੋਗੇ ਤੁਸੀਂ। ਹੈਪੀ ਤਾਂ ਆਪੇ ਰਹਿਣਾ, ਜੇ ਤੁਹਾਡੀ ਸਿਹਤ ਠੀਕ ਹੈ, ਤੁਸੀਂ ਹੈਪੀ ਰਹਿੰਦੇ।
ਜੀ।
ਹੁਣ ਮੇਰੇ ਕੋਲ ਪੰਜਾਹ ਸਾਲ ਦੇ ਵੀ ਆ ਜਾਂਦੇ ਕਈ, ਇੰਨੇ ਦੁਖੀ ਆ, ਜੋੜਾਂ ਦਾ ਦਰਦ, ਵੈਰੀਕੋਜ਼ ਵੇਨਸ ਹੈਗੀਆਂ ਨੇ, ਉਹ ਦਰਦ ਕਰਦੀਆਂ ਕਈਆਂ ਤਾਂ ਬਹੁਤ ਜ਼ਿਆਦਾ, ਫਿਰ ਪੱਟੀਆਂ ਬੰਨ੍ਹਦੇ ਆ ਜਾਂ ਕੋਈ ਸੌਕਸ ਇਸ ਤਰ੍ਹਾਂ ਦੀਆਂ ਪਾਉਂਦੇ ਆ ਕਿ ਦਰਦ ਨਾ ਹੋਵੇ। ਇਲਾਜ ਨਹੀਂ ਕਰਾਉਂਦੇ। ਜੇ ਪ੍ਰੋਪਰ ਇਲਾਜ ਕਰੋਗੇ ਫੇਰ ਹੀ ਤੁਹਾਡਾ ਹੋਣਾ। ਅਸੀਂ ਵੈਰੀਕੋਜ਼ ਵੇਨਸ ਹੈਗੀਆਂ, ਅਸੀਂ ਕਰ ਦਿੰਦੇ ਹਾਂ ਠੀਕ। ਮੋਟਾਪਾ ਲਿਆਓ ਹੀ ਨਾ। ਮੋਟਾਪੇ ਨੂੰ ਘਟਾਉਣ ਲਈ ਗ੍ਰੀਨ ਟੀ ਹੁੰਦੀ ਹੈ, ਨਾਲ ਕਲੌਂਜੀ ਦਾ ਤੇਲ, ਇੱਕ ਅੱਧੀ ਵਾਰ ਲਿਵਰ ਦੀ ਲੈ ਲਓ ਤੇ ਉਹਨਾਂ ਨਾਲ ਘਟਣਾ ਸ਼ੁਰੂ ਹੋ ਜਾਂਦਾ। ਤੇ ਡਾਈਟ ਆਪਦੀ ਚੇਂਜ ਰੱਖੋ। ਇਹ ਨਹੀਂ ਕਿ ਹਰ ਰੋਜ਼ ਉਹੀ ਡਾਈਟ ਜਿਹੜੀ ਘਰ ਦੀ ਦੇਸੀ ਚੱਲਦੀ ਹੈ, ਰੋਜ਼ ਦਾਲਾਂ ਖਾਓ। ਖਾ ਲਓ ਦਾਲ ਕਿਤੇ, ਇਹ ਤਾਂ ਨਹੀਂ ਦਾਲ ਸਬਜ਼ੀ, ਦਾਲਾਂ ਖਾ ਲਓ, ਪਰ ਹਫ਼ਤੇ 'ਚ ਇੱਕ ਅੱਧਾ ਦਿਨ। ਮੋਸਟਲੀ ਤੁਸੀਂ ਸਬਜ਼ੀਆਂ ਖਾਓ, ਹਰੀਆਂ ਸਬਜ਼ੀਆਂ, ਅ, ਗਾਜਰਾਂ। ਤੇ ਜੇ ਤੁਹਾਨੂੰ ਸ਼ੂਗਰ ਦਾ ਲੱਗਦਾ ਸ਼ਿਕਾਇਤ ਹੈਗੀ, ਫਿਰ ਧਰਤੀ ਤੋਂ ਜਿਹੜੀ ਉੱਪਰ ਹੈਗੀਆਂ ਨੇ ਨਾ ਸਬਜ਼ੀਆਂ, ਬਰੋਕਲੀ ਹੋਈ, ਮਟਰ ਹੋਏ, ਅ, ਸ਼ਲਗਮ ਵੀ ਠੀਕ ਹੈ ਵੈਸੇ, ਕਰੇਲੇ ਹੋਏ, ਐਸੇ ਚੀਜ਼ਾਂ ਸਬਜ਼ੀਆਂ ਜ਼ਿਆਦਾ ਖਾਣੀਆਂ ਚਾਹੀਦੀਆਂ ਨੇ।
ਓਕੇ।
ਤੇ ਪਾਲਕ ਸੈਲਡ ਵੀ ਹੋ ਗਿਆ, ਉਹ ਦੇਖਣਾ ਪੈਂਦਾ ਜੇ ਜੀਭ ਤੇ ਜੰਮਦਾ ਚਿੱਟਾ ਚਿੱਟਾ, ਫਿਰ ਸੈਲਡ ਨਾ ਖਾਓ, ਠੰਡੀ ਚੀਜ਼ ਨਾ ਖਾਓ, ਫਿਰ ਗਰਮ ਖਾਓ। ਖੀਰਾ ਵਗੈਰਾ ਰਾਤ ਨੂੰ ਨਾ ਖਾਓ। ਤੇ ਬਾਕੀ ਦੰਦਾਂ ਦੇ ਵਾਸਤੇ ਮੈਂ ਬਹੁਤ ਦੇਰ ਦਾ ਹੁੰਦਾ ਮੈਂ ਕਹਿਣਾ ਚਾਹੁੰਦਾ ਸੀਗਾ, ਦੰਦਾਂ ਵਾਸਤੇ ਨਾ ਅਸੀਂ ਟੁੱਥਪੇਸਟ ਵਰਤ ਲੈਂਦੇ ਹਾਂ, ਤੇ ਮੈਂ ਵਰਤਦਾ ਨਹੀਂ ਟੁੱਥਪੇਸਟ। ਮੈਂ ਕੀ ਕਰਦਾ, ਫ- ਬਹੁਤ ਵਧੀਆ ਫਾਰਮੂਲਾ, ਸਫਾਈ ਵੀ ਬਹੁਤ ਚੰਗੀ ਤਰ੍ਹਾਂ ਹੁੰਦੀ ਹੈ। ਉਹ ਕੀ ਹੈਗਾ, ਤੁਸੀਂ ਫਟਕੜੀ ਲੈ ਲਓ, ਲਾਲ ਫਟਕੜੀ, ਉਹਨੂੰ ਫਰਾਈ ਪੈਨ 'ਚ ਭੁੰਨੀ ਚਲੋ, ਉਹਨੂੰ ਚਿ- ਚਿੱਟੀ ਹੋ ਜਾਂਦੀ ਹੈ ਬਾਅਦ 'ਚ, ਥੋੜੀ ਜਿਹੀ ਪਿੰਕ ਰਹਿ ਜਾਂਦੀ ਉੱਪਰੋਂ। ਜਦੋਂ ਐਨ ਉਹਦਾ ਸੋਲਿਡ ਬਣ ਜੇ, ਉਹਨੂੰ ਕੱਢੋ, ਉਹਦੇ ਪੱਥਰ ਬਣ ਜਾਂਦੀ ਹੈ ਇੱਕ ਤਰ੍ਹਾਂ ਦੀ। ਉਹਨੂੰ ਕੱਢੋ ਫਰਾਈ ਪੈਨ 'ਚ, ਫਰਾਈ ਪੈਨ ਪੁਰਾਣਾ ਹੀ ਲਓ ਤੇ ਕਿਉਂਕਿ ਖਰਾਬ ਹੋ ਜਾਂਦਾ ਫਰਾਈ ਪੈਨ, ਫਿਰ ਉਹੀ ਰੱਖੋ ਕੋਲੇ, ਆਪਣੇ ਗਰਾਜ 'ਚ ਰੱਖ ਲਓ, ਕਿਤੇ ਰੱਖ ਲਓ।
ਜੀ।
ਜਦੋਂ ਫਿਰ ਦੁਬਾਰਾ ਬਣਾਉਣੀ ਹੈ, ਫਟਕੜੀ ਵਿੱਚ ਪਾ ਕੇ ਉਹ ਉਸੇ ਫਰਾਈ ਪੈਨ 'ਚ ਦੁਬਾਰਾ ਬਣਾ ਲਓ।
ਜੀ।
ਉਹ ਉਹ ਤੁਸੀਂ ਕੀ ਕਰੋ, ਉਹਨੂੰ ਕੁੱਟ ਕੇ ਉਹਨੂੰ ਪੀਸ ਕੇ ਰੱਖ ਲਓ।
ਇੱਕ ਚੁਟਕੀ ਲੈਣ ਦੀ ਲੋੜ ਆ, ਬ੍ਰਸ਼ ਤੇ ਲਾਓ ਤੇ ਉਹਦੇ ਨਾਲ ਤੁਸੀਂ ਬ੍ਰਸ਼ ਕਰੋਗੇ, ਤੁਹਾਡੇ ਸਾਰੇ ਬੈਕਟੀਰੀਆ ਜਾਂ ਕਈਆਂ ਦੇ ਮਸ- ਮਸੂੜੇ ਫੁੱਲ ਜਾਂਦੇ ਆ, ਉਹ ਕਦੇ ਬਿਮਾਰੀਆਂ ਇਹੋ ਜਿਹੀਆਂ ਲੱਗਣਗੀਆਂ ਨਹੀਂ, ਜਾਂ ਕੀੜਾ ਲੱਗ ਜਾਂਦਾ ਜਾਂ ਕੁਝ ਹੋ ਜਾਂਦਾ। ਦੰਦਾਂ ਦੇ ਵਾਸਤੇ ਟੁੱਥਪੇਸਟ ਵਰਤਣ ਦੀ ਲੋੜ ਨਹੀਂ ਹੈ। ਟੁੱਥਪੇਸਟ ਮਾਈਲਡ ਜਿਹੀ ਹੁੰਦੀ ਹੈ ਜਾਂ ਉਹਦੇ ਵਿੱਚ ਹੋਰ ਕੈਮੀਕਲ ਹੁੰਦੇ ਆ ਜਾਂ ਕੁਝ ਵੀ ਆ, ਤੇ ਲੇਕਿਨ ਇਹ ਜਿਹੜੀ ਚੀਜ਼ ਆ ਦੇਸੀ ਆ।
ਜਿਵੇਂ ਮਸੂੜਿਆਂ ਚੋਂ ਖੂਨ ਨਿਕਲਦਾ, ਉਹ ਵੀ ਬੰਦ ਹੋ
ਹਾਂ ਹਾਂ ਉਹ ਸਾਰਿਆਂ ਵਾਸਤੇ ਬਹੁਤ ਵਧੀਆ ਚੀਜ਼ ਆ। ਐਨ ਐਨ ਜੇ ਇੱਕ ਵਾਰ ਤੁਸੀਂ ਕਰ ਲਈ ਨਾ, ਤੁਸੀਂ ਤੁਸੀਂ ਛੱਡਣੀ ਨਹੀਂ ਉਹ ਚੀਜ਼। ਫਟਕੜੀ ਮੇਰੇ ਖਿਆਲ ਦੋ ਤਿੰਨ ਚਾਰ ਡਾਲਰ ਦੀ ਹੋਣੀ ਹੈ, ਉਹ ਤੁਹਾਡੇ ਦੋ ਤਿੰਨ ਸਾਲ ਸਾਰੇ ਟੱਬਰ ਦੇ ਨਿਕਲ ਜਾਣੇ। ਨਾਲ ਤਾਂ ਪੈਸੇ ਦੀ ਬੱਚਤ ਤੇ ਥੋੜੀ ਖੱਟੀ ਹੁੰਦੀ ਹੈ ਤੇ ਪਰ ਉਹ ਨਾਲੇ ਦੰਦਾਂ ਨੂੰ ਮਜ਼ਬੂਤ ਰੱਖੂਗੀ।
ਜੀ।
ਜਾਂ ਉਹ ਚੀਜ਼ਾਂ ਹੁੰਦੀਆਂ ਨੇ। ਇਹ ਜੇ ਕਰੋਗੇ, ਘਰੇ ਕਰ ਲਓ, ਕਰਕੇ ਦੇਖ ਲਓ। ਤੇ ਐਂ ਹੁੰਦਾ ਦੂਜਾ ਅਹ, ਇੱਕ ਉਹ ਸੁਹਾਗਾ। ਸੁਹਾਗਾ ਵੀ ਇਸ ਤਰ੍ਹਾਂ ਹੀ ਫੁੱਲ ਕਰ ਲਓ, ਉਹਨੂੰ ਵਿੱਚ ਜਿੰਨਾ ਜਿੰਨਾ ਬਣੀ ਜਾਂਦਾ, ਕੁੱਕ ਹੋਈ ਜਾਂਦਾ, ਉਹਨੂੰ ਕੱਢੀ ਚਲੋ, ਵਿੱਚ ਵਿੱਚ ਬ- ਬਚੀ ਜਾਂਦਾ ਉਹਨੂੰ ਫਿਰ ਫਰਾਈ ਪੈਨ 'ਚ ਹੀ ਰਹਿਣ ਦਿਓ। ਉਹ ਚਿੱਟਾ ਹੁੰਦਾ ਥੋੜਾ ਜਿਹਾ।
ਓਕੇ।
ਉਹਨੂੰ ਛਾਣ ਕੇ ਰੱਖ ਲਓ। ਕਿਤੇ ਵੀ ਤੁਹਾਨੂੰ ਬਲਗਮ ਹੈ, ਅ, ਬੱਚਿਆਂ ਨੂੰ ਸ਼ਿਕਾਇਤ ਹੈਗੀ ਹੈ ਬਲਗਮ ਦੀ, ਸ਼ਹਿਦ ਦੇ ਵਿੱਚ ਪਾ ਕੇ ਸਵੇਰੇ ਸ਼ਾਮ ਦੋ ਵਾਰ ਚੁਟਕੀ ਕੀ ਦਿਓ ਤੇ ਤੁਹਾਡੀ ਬਲਗਮ, ਰੇਸ਼ਾ ਸਾਰਾ ਉਹਨੇ ਸਾਫ਼ ਕਰ ਦੇਣਾ, ਦਸਾਂ ਪੰਦਰਾਂ ਦਿਨਾਂ ਦੇ ਵਿੱਚ ਹੀ ਉਹਨੇ ਠੀਕ ਕਰ ਦੇਣਾ। ਇਹ ਦੋ ਚੀਜ਼ਾਂ, ਫਟਕੜੀ ਤੇ ਸੁਹਾਗਾ, ਇਹ ਬਣਾ ਕੇ ਫੁੱਲ ਕਰਕੇ ਰੱਖ ਲਓ ਘਰੇ, ਹਜ਼ਾਰਾਂ ਡਾਲਰ ਦਾ ਫਾਇਦਾ ਹੋਊ, ਤਕਲੀਫ ਨਹੀਂ ਹੋਊ, ਖੂਨ ਨਹੀਂ, ਜਿਵੇਂ ਰਾਤ ਨੂੰ ਖਾਂਸੀ ਆਉਂਦੀ ਹੈ ਜਾਂ ਕੁਛ ਹੈ, ਬੱਚਿਆਂ ਨੂੰ ਅਸੀਂ ਆਮ ਰਨੀ ਨੋਜ਼ ਹੋ ਗਿਆ ਜਾਂ ਕੁਛ ਹੋ ਗਿਆ, ਇਹ ਚੀਜ਼ਾਂ ਤੋਂ ਬਚਤ ਰਹਿੰਦੀ ਹੈ। ਜੇ ਆਪਾਂ ਇਹ ਕਰਾਂਗੇ ਨਾ, ਸਾਨੂੰ ਬਚਤ ਰਹਿੰਦੀ ਹੈ। ਨਾਲੇ ਦੰਦ ਠੀਕ, ਦੰਦ ਦੰਦ ਤੁਹਾਨੂੰ ਪਤਾ ਹੀ ਹੈ, ਜਿਹਦੀ ਇੰਸ਼ੋਰੈਂਸ ਨਹੀਂ ਹੈ ਕਿੰਨਾ ਮਹਿੰਗਾ ਪੈਂਦਾ। ਇਸ ਕਰਕੇ ਦੰਦਾਂ ਦੀ ਸੰਭਾਲ ਬਹੁਤ ਵਧੀਆ ਹੋ ਜਾਂਦੀ ਹੈ। ਤੇ ਸ਼ੈਂਪੂ ਵੀ ਰੋਜ਼ ਨਾ ਲਾਓ, ਵਾਲ ਵਾਲਾਂ 'ਚ ਸਮੈਲ ਨਹੀਂ ਆਉਂਦੀ ਹੁੰਦੀ। ਅਹ ਸ਼ੈਂਪੂ ਵੀ ਹਰ ਰੋਜ਼ ਨਾ ਲਾਓ, ਹਫ਼ਤੇ 'ਚ ਇੱਕ ਅੱਧਾ ਦਿਨ ਲਾ ਲਿਆ, ਚਾਹੇ ਉਹਦੇ 'ਚ ਪਾਣੀ ਪਾ ਕੇ ਸਾਫ਼ ਕਰ ਲਓ ਤੇ ਬੈਟਰ ਹੋ ਜਾਂਦੇ। ਜਿੰਨਾ ਘੱਟ ਵਰਤਾਂਗੇ ਆਪਾਂ ਸ਼ੈਂਪੂ, ਉਨੇ ਸਾਡੇ ਵਾਲ ਠੀਕ ਰਹਿਣਗੇ।
ਜੀ।
ਜਾਂ ਉਹ ਚੀਜ਼ਾਂ ਹੋ ਜਾਂਦੀਆਂ ਨੇ।
ਸਰ, ਲੀਵਰ ਦੀ ਆਪਾਂ ਗੱਲ ਕਰਦੇ ਸੀ ਤਾਂ ਗੋਲ ਬਲੈਡਰ ਤੇ ਲੀਵਰ, ਇਹਨਾਂ ਦਾ ਆਪਸ ਚ ਸੰਬੰਧ ਹੁੰਦਾ ਹੈ?
ਨਹੀਂ, ਗਾਲ ਬਲੈਡਰ ਡਿਫਰੈਂਟ ਹੋ ਜਾਂਦਾ। ਗਾਲ ਬਲੈਡਰ ਦੇ ਵਿੱਚ ਜਿਹੜੀ ਪੱਥਰੀ ਆ, ਉਹ ਰੇਤ ਵਾਂਗੂ ਹੁੰਦੀ ਆ ਤੇ ਗਾਲ ਬਲੈਡਰ ਕੱਢਣ ਦੀ ਲੋੜ ਨਹੀਂ ਪੈਂਦੀ। ਸਾਡੇ ਕੋਲ ਜਿੰਨੇ ਵੀ ਕਸਟਮਰ ਆਏ ਆ, ਤਕਰੀਬਨ ਸਾਰਿਆਂ ਨੂੰ ਅਸੀਂ ਪੱਥਰੀ ਬਿਨਾ ਬਿਨਾਂ ਉਹਦੇ ਆਪਰੇਸ਼ਨ ਦੇ ਅਸੀਂ ਠੀਕ ਕਰ ਦਿੰਦੇ ਆ। ਕਿਡਨੀ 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 ਦੇ ਵਿੱਚ ਵੀ ਇੱਕ ਮਹੀਨੇ ਚ ਕੱਢ ਦਿੰਦੇ ਆ, ਕਦੇ ਤਾਂ ਵੀਹ ਪੱਚੀ ਦਿਨ ਚ ਹੀ ਨਿਕਲ ਜਾਂਦੇ, ਪੰਦਰਾਂ ਦਿਨਾਂ ਚ ਵੀ ਨਿਕਲ ਜਾਂਦੀ ਹੈ। ਤੇ ਗਾਲ ਬਲੈਡਰ ਦੇ ਵੀ ਉਹ ਬਿਲਕੁਲ ਸਾਫ਼ ਕਰ ਦਈਦਾ। ਜਦੋਂ ਵੀ ਪੱਥਰੀ ਹੋਵੇ ਜਾਂ ਕੁਝ ਲੋਕ ਇਹੋ ਜਿਹੇ ਵੀ ਉਹਨਾਂ ਨੂੰ ਸ਼ਿਕਾਇਤ ਰਹਿੰਦੀ ਹੈ ਕਿ ਸਾਨੂੰ ਬਾਰ-ਬਾਰ ਹੁੰਦੀ ਹੈ, ਦੁੱਧ ਤੇ ਚਾਵਲ ਛੱਡ ਦਿਓ, ਚਿੱਟੀ ਚੀਜ਼ ਇਹ ਛੱਡ ਦਿਓ, ਪਨੀਰ ਖਾਣਾ ਛੱਡ ਦਿਓ ਤੇ ਤੁਹਾਨੂੰ ਕਦੇ ਬਣੂਗੀ ਨਹੀਂ। ਤੇ ਨਿੰਬੂ, ਪੱਥਰੀ ਵਾਸਤੇ ਨਿੰਬੂ ਬਹੁਤ ਵਧੀਆ ਚੀਜ਼ ਹੈਗੀ ਹੈ। ਅ, ਨਿੰਬੂ ਤੁਸੀਂ ਹਰ ਰੋਜ਼ ਅੱਧਾ ਨਿੰਬੂ ਚਾਹੇ ਪਾਣੀ 'ਚ ਪਾ ਲਓ, ਚਾਹੇ ਸੈਲਡ 'ਚ ਪਾ ਕੇ ਖਾ ਲਓ, ਚਾਹੇ ਦਾਲ 'ਚ ਪਾ ਲਓ, ਸਬਜ਼ੀ 'ਚ ਪਾ ਲਓ, ਅੱਧਾ ਨਿੰਬੂ ਰੋਜ਼ ਖਾਣਾ ਸ਼ੁਰੂ ਕਰ ਦਿਓ, ਚਾਹੇ ਯੈਲੋ ਵਾਲਾ ਚਾਹੇ ਗ੍ਰੀਨ ਵਾਲਾ, ਤੇ ਤੁਹਾਨੂੰ ਪੱਥਰੀ ਦੀ ਜੇ ਸ਼ਿਕਾਇਤ ਰਹਿੰਦੀ ਹੈ ਤਾਂ, ਤੇ ਜੋੜਾਂ ਦਾ ਦਰਦ ਨਹੀਂ ਹੈਗਾ, ਤੇ ਤੁਸੀਂ ਇਹ ਇਹ ਕਰ ਸਕਦੇ ਹੋ ਤੇ ਇਹਨਾਂ ਪੱਥਰੀ ਦੀ ਸ਼ਿਕਾਇਤ ਕਦੇ ਜ਼ਿੰਦਗੀ 'ਚ ਨਹੀਂ ਆਊਗੀ ਜੇ ਜੋੜਾਂ ਦਾ ਦਰਦ ਨਹੀਂ ਹੈਗਾ। ਜੇ ਜੋੜਾਂ ਦਾ ਦਰਦ ਆ, ਫਿਰ ਇਹ ਨਿੰਬੂ ਖਾਣਾ ਤੁਹਾਨੂੰ ਪਤਾ ਫਿਰ ਖਰਾਬ ਕਰਦਾ, ਐਸ ਐਸਿਡਿਕ ਹੁੰਦਾ ਥੋੜਾ ਜਿਹਾ, ਉਹ ਚੀਜ਼ਾਂ ਹੋ ਜਾਂਦੀਆਂ ਨੇ।
ਹੂੰ ਗੋਲ ਬਲੈਡਰ ਦੀ ਜਿਹੜੀ ਸਟੋਨ ਹੈ, ਉਹ ਅਕਸਰ ਇਹੀ ਸੁਣਨ ਨੂੰ ਮਿਲਦਾ ਕਿ ਉਹਦੀ ਸਰਜਰੀ ਹੀ ਕਰਾਉਣੀ ਪੈਂਦੀ ਹੈ, ਪਰ ਜਿਹੜੀ ਹਰਬਲ ਦਵਾਈ ਆ, ਉਹਦੇ ਨਾਲ ਨਿਕਲ ਸਕਦੀ।
ਡਾਕਟਰ ਕਹਿੰਦੇ ਨਾ। ਹਾਂ, ਇਹ ਡਾਕਟਰ ਕਹਿ ਰਹੇ ਆ ਨਾ, ਡ- ਉਹਨਾਂ ਨੇ ਤਾਂ ਕਹਿਣਾ ਕਿਡਨੀ 'ਚ ਵੀ ਨਹੀਂ ਨਿਕਲਣਾ, ਸਰਜਰੀ ਕਰਨੀ ਪਊਗੀ।
ਬਿਲਕੁਲ।
ਤੇ ਪਰ ਸਾਡੇ ਕੋਈ ਨਹੀਂ ਹੈਗਾ, ਅਸੀਂ ਕੱਢ ਦਿੰਦੇ ਹਾਂ, ਮਹੀਨੇ 'ਚ ਹੀ ਕੱਢ ਦਿੰਦੇ ਹਾਂ, ਬਹੁਤ ਜਲਦੀ ਨਿਕਲ ਜਾਂਦੀ ਹੈ।
ਸਰ, ਕਾਲ ਲੈ ਲਈਏ ਆਪਣਾ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿੱਥੋਂ ਗੱਲ ਕਰ ਰਹੇ ਹੋ ਤੇ ਕੀ ਸਵਾਲ ਪੁੱਛਣਾ ਚਾਹੁੰਦੇ ਹੋ?
ਇਹ ਅਸੀਂ ਕਰਦੇ ਹਾਂ ਬਰੈਂਪਟਨ ਤੋਂ ਗੱਲ ਕਰਦੇ ਹਾਂ ਤੇ ਸਵਾਲ ਇਹ ਸੀਗਾ ਤੇ ਮੇਰੇ ਜੀਭ ਦੇ ਉੱਤੇ ਨਾ ਜਿੱਦਾਂ ਚਾਹ ਗਰਮ ਪੀਤੀ ਹੁੰਦੀ ਹੈ, ਏਦਾਂ ਬਰਨਿੰਗ ਹੋ ਰਹੀ ਹੈ ਚਾਰ ਪੰਜ ਸਾਲ ਤੋਂ।
ਹਾਂਜੀ ਹਾਂਜੀ, ਇਹ ਨਾ ਇਹ ਮੋਸਟਲੀ ਜਦੋਂ ਲਾਲ ਵੀ ਹੈਗੀ ਮੂਹਰੇ ਜੀਭ?
ਅਹ ਲਾਲ ਨਹੀਂ, ਉਹ ਤਾਂ ਸਾਰੀ ਉੱਤੋਂ ਜਿੱਦਾਂ ਅਸੀਂ ਕਹਿੰਦੇ ਜੀ ਉਤਰ ਗਈ ਹੈ।
ਹਾਂ ਜੀ, ਹਾਂ, ਤੁਹਾਡੇ ਨਾ ਲਿਵਰ ਲਿਵਰ ਵੀ ਖਰਾਬ ਆ ਤੇ ਤੁਹਾਡੀ ਹੀਟ ਆ, ਜਿਹਨੂੰ ਕਹਿੰਦੇ ਪਿੱਤੇ 'ਚ ਗਰਮੀ ਆ, ਉਹ ਚੀਜ਼ ਹੈਗੀ ਆ। ਆ ਕੇ ਲਿਵਰ ਦੀ ਦਵਾਈ ਲੈ ਜਾਓ ਤੇ ਉਹਦੇ ਨਾਲ ਹੀ ਕਾਫੀ ਫਰਕ ਪੈ ਜਾਊ। ਬਾਕੀ ਜੇ ਹੋਰ ਟਿਊਨ ਅਪ ਕਰਨੀ ਹੋਈ ਤੇ ਅਸੀਂ ਜੀਭ ਦੇਖ ਕੇ, ਫੇਸ ਦੇਖ ਕੇ ਸਾਨੂੰ ਪਤਾ ਲੱਗ ਜੂ ਤੇ ਇੱਕ ਦੋ ਮਹੀਨੇ ਇੱਕ ਦੋ ਮਹੀਨੇ ਦਵਾਈ ਖਾ ਲਓ ਤੇ ਡਾਈਟ ਚੇਂਜ ਕਰ ਦਾਂਗੇ ਤੁਹਾਡੀ।
ਡਾਈਟ ਦੇ ਵਿੱਚ ਤਾਂ ਮੈਂ ਸ਼ੂਗਰ, ਦੁੱਧ ਤੇ ਆਟਾ ਵਗੈਰਾ ਨਹੀਂ ਲੈ ਰਹੀ।
ਹਾਂਜੀ, ਉਹ ਕੋਈ ਦੇਖ ਕੇ ਪਤਾ ਲੱਗ ਜੂ ਸਾਨੂੰ, ਕਈ ਵਾਰ ਨਾ ਗ- ਅ, ਗਲਤ ਹੋ ਜਾਂਦਾ ਚੀਜ਼ ਤੇ ਹਾਂਜੀ, ਜੇ ਕਰੈਕਸ਼ਨ ਕਰਨ ਵਾਲੀ ਹੋਈ ਤੇ ਫਿਰ ਅਸੀਂ ਉਹ ਵੀ ਕਰ ਦਾਂਗੇ ਥੋੜੀ ਬਹੁਤੀ ਤੇ।
ਤੇ ਇੱਕ ਜਿਹੜਾ ਸਾਰੀ ਬਾਡੀ ਤੇ ਅਹ, ਫੈਲ ਰਿਹਾ, ਸੋਰਾਇਸਿਸ ਕਹਿ ਰਹੇ ਆ, ਸੋਰਾਇਸਿਸ ਆ।
ਹਾਂਜੀ, ਉਹ ਲਿਵਰ ਕਰਕੇ ਹੈ ਸਾਰਾ ਕੁਝ ਜੀ।
ਅੱਛਾ ਜੀ।
ਜਾਂ ਲਿਵਰ ਫੈਟੀ ਹੋਇਆ ਹੋਇਆ ਕਾਫੀ ਦੇਰ ਦਾ, ਤਿੰਨ ਚਾਰ ਸਾਲ ਤੋਂ ਹੋਇਆ ਹੋਇਆ, ਸਾਨੂੰ ਪ- ਪਤਾ ਹੈ ਨਹੀਂਗਾ। ਡਾਕਟਰ ਦੇ ਵੀ ਜਾਂਦੇ, ਉਹਨਾਂ ਨੂੰ ਕੋਈ ਪਤਾ ਨਹੀਂ ਲੱਗਦਾ ਸੋਰਾਇਸਿਸ ਹੋਈ।
ਹਾਂਜੀ, ਉਹ ਕਹਿੰਦੇ ਵੀ ਨਹੀਂ ਹੈ।
ਇਹਨਾਂ ਕੋਲ- ਹਾਂਜੀ।
ਕਦੇ ਕੋਈ ਟੈਸਟ ਕਰ ਲੈਂਦੇ, ਕਦੇ ਕੋਈ।
ਜਾਂ ਇਹਨਾਂ ਕੋਲ ਦਵਾਈ ਹੈ ਨਹੀਂ ਨਾ, ਟਾਈਮ ਨਾ ਵੇਸਟ ਕਰੋ। ਉਨੀ ਉਨੀ ਤਾਂ ਦਵਾਈ ਆ ਜਾਣੀ ਜਿੰਨੇ ਦੀ ਪਾਰਕਿੰਗ ਟਿਕਟਾਂ ਅਸੀਂ ਉੱਤੇ ਪੇ ਕਰਦੇ ਹਾਂ ਤੇ ਜਾਂ ਅਸੀਂ ਤੁਸੀਂ ਫੋਨ ਕਰ ਲਿਓ ਸਾਨੂੰ।
ਹਾਂਜੀ। ਤੇ ਤੁਹਾਡਾ ਕੀ ਐਡਰੈਸ ਕੀ ਹੈ?
ਅਸੀਂ ਏਅਰਪੋਰਟ ਐਂਡ ਡਰੂ ਦੇ ਕਾਰਨਰ ਦੇ ਉੱਪਰ ਹੈ ਜਿਹੜਾ ਪਲਾਜ਼ਾ ਜੀ, ਉਨੱਤੀ ਪਚਾਨਵੇਂ ਡਰੂ ਰੋਡ, ਯੂਨਿਟ ਇੱਕ ਸੌ ਦੋ।
ਹਾਂਜੀ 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 ਅੱਛਾ,
ਹਾਂਜੀ, ਪਾਲ ਐਂਡ ਪਾਲ। ਹਾਂਜੀ।
ਧੰਨਵਾਦ ਕਾਲ ਕਰਨ ਦੇ ਲਈ।
ਜਾਂ ਨੰਬਰ ਮੈਂ ਤੁਹਾਨੂੰ ਦੇ ਦਿੰਦਾ।
ਜੀ।
ਤੇ ਹਾਂਜੀ ਜਾਂ ਨੰਬਰ ਮੈਂ ਦੇ ਦਿੰਦਾ, ਉਨੱਤੀ ਪਚਾਨਵੇਂ Drew road, airport and Drew ਦੇ ਕਾਰਨਰ ਤੇ ਚਿੱਟਾ ਪਲਾਜ਼ਾ ਜੀ, ਤੇ ਉਹਦੇ ਵਿੱਚ ਅਸੀਂ ਹੈਗੇ ਆ ਤੇ ਅਪਾਇੰਟਮੈਂਟ ਲੈ ਲਓ ਜਦੋਂ ਵੀ ਆਉਣਾ ਹੋਵੇ।
ਬਿਲਕੁਲ, ਵੈਸੇ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਹੈਗਾ।
ਤੇ ਦਵਾਈ ਬਹੁਤ ਵਧੀਆ, ਹਰ ਹਰ ਚੀਜ਼ ਦੀ ਦਵਾਈ ਹੈਗੀ ਹੈ, ਬੱਚਿਆਂ ਦੀ ਹੈਗੀ ਹੈ ਜਾਂ ਕਿਸੇ ਕਿਸਮ ਦੀ ਵੀ ਹੈਗੀ ਹੈ, ਕੋਈ ਐਸੀ ਵਰੀ ਕਰਨ ਦੀ ਲੋੜ ਨਹੀਂ ਹੈਗੀ।
ਜੀ।
ਤੇ ਅਮ, ਜਿਹੜਾ ਫੋਨ ਨੰਬਰ ਹੈਗਾ ਨੌਂ ਜ਼ੀਰੋ ਪੰਜ ਚਾਰ ਜ਼ੀਰੋ ਪੰਜ ਪੰਦਰਾਂ ਪੰਦਰਾਂ, ਇਹ ਡਾਇਰੈਕਟ ਫੋਨ ਕਰਨ ਦਾ ਹੈਗਾ ਤੇ WhatsApp number ਜਿਹੜਾ ਹੈਗਾ ਉਹ ਹੈਗਾ ਨੌਂ ਜ਼ੀਰੋ ਪੰਜ ਚਾਰ ਨੌਂ ਚਾਰ ਜ਼ੀਰੋ ਤਿੰਨ ਇੱਕ ਤਿੰਨ, ਨੌਂ ਜ਼ੀਰੋ ਪੰਜ ਚਾਰ ਨੌਂ ਚਾਰ ਜ਼ੀਰੋ ਤਿੰਨ ਇੱਕ ਤਿੰਨ। ਇਹ ਤੇ ਜੇ ਆਊਟਸਾਈਡ ਹੈਗੇ, ਵੈਨਕੂਵਰ ਆ, ਅਮਰੀਕਾ, ਇੰਗਲੈਂਡ ਆ, ਕਿਤੇ ਵੀ ਹੈਗੇ ਆ, ਤੇ ਸਾਨੂੰ WhatsApp ਤੇ ਮੈਸੇਜ ਛੱਡ ਦਿਓ ਤੇ ਅਸੀਂ ਤੁਹਾਨੂੰ ਕਾਲ ਕਰ ਲਾਂਗੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ। ਜੋ ਜੋ ਨੰਬਰ ਆਊਗਾ ਤੇ ਉਦੋਂ ਅਸੀਂ ਫਿਰ ਕਾਲ ਕਰ ਲੈਂਦੇ ਹੁੰਦੇ ਹਾਂ।
ਜੀ।
ਨੌਂ ਜ਼ੀਰੋ ਪੰਜ ਚਾਰ ਨੌਂ ਚਾਰ ਜ਼ੀਰੋ ਤਿੰਨ ਇੱਕ ਤਿੰਨ, ਇਹ ਤੇ ਅਸੀਂ ਜੀਭ ਦੀ ਫੋਟੋ ਤੇ ਫੇਸ ਦੀ ਪਿਕਚਰ ਮੰਗਾਉਂਦੇ ਹੁੰਦੇ ਹਾਂ। ਜੇ ਮੋਟਾਪਾ ਹੈਗਾ, ਫਿਰ ਅਸੀਂ ਕਹਿੰਦੇ ਹੁੰਦੇ ਇੱਕ ਫੁੱਲ ਫੁੱਲ ਵੀ ਆਪਦੀ ਪਿਕਚਰ ਭੇਜ ਦਿਓ ਤਾਂ ਕਿ ਪਤਾ ਲੱਗ ਜਾਏ ਕਿੰਨਾ ਕੁ ਮੋਟਾਪਾ ਹੈਗਾ, ਕਿਵੇਂ ਹੈਗਾ।
ਤੇ ਬਾਕੀ ਇਹ ਚੀਜ਼ ਹੈਗੀ ਆ- ਹਾਂਜੀ, ਪਾਰਸਲ ਕਰ ਦਿੰਦੇ ਹਾਂ।
ਦਵਾਈ ਪਾਰਸਲ ਕਰ ਦਿੱਤੀ ਜਾਂਦੀ ਹੈ?
ਹੁਣ ਕੱਲ੍ਹ ਹੀ ਸਟ੍ਰਾਈਕ ਖੁੱਲੀ ਆ ਤੇ ਅੱਜ ਕਾਫੀ ਪਾਰਸਲ ਭੇਜੇ ਆ, ਹੁਣ ਸਾਰੇ ਰੁਕੇ ਪਏ ਸੀ, ਬਣਾ ਬਣਾ ਰੱਖੀ ਹੈ ਤੇ ਅੱਜ ਅੱਜ ਮੇਲ ਕਰਤੇ ਆ।
ਜੀ
ਤੇ ਇਹ ਹੈਗਾ ਕਿ ਕੋਈ ਵੀ ਪ੍ਰੋਬਲਮ ਹੈਗੀ ਹੈ, ਇਹ ਨਾ ਸੋਚੋ ਕਿ ਇਲਾਜ ਹੈ ਨਹੀਂ ਇਸ ਚੀਜ਼ ਦਾ। ਡਿਪਰੈਸ਼ਨ ਆ ਬੱਚਿਆਂ ਨੂੰ ਆ, ਬੱਚੇ ਬੋਲਦੇ ਨਹੀਂ ਬਹੁਤਾ, ਡਰੱਗ ਤੇ ਹੋ, ਬੇਬੀ ਨਹੀਂ ਹੋ ਰਿਹਾ, ਬਹੁਤ ਹੀ ਸਸਤੇ ਢੰਗ ਦੇ ਨਾਲ ਇਲਾਜ ਹੋ ਜਾਂਦੇ ਆ। ਲੋਕੀ ਲੱਖ ਲੱਖ ਡਾਲਰ ਖਰਚ ਦਿੰਦੇ ਬੇਬੀ ਲੈਣ ਵਾਸਤੇ ਔਰ ਫਿਰ ਵੀ ਉਹ ਗਾਰੰਟੀ ਉਹਨਾਂ ਦੀ ਕੋਈ ਨਹੀਂ ਹੁੰਦੀ। ਗਾਰੰਟੀ ਅਸੀਂ ਨਹੀਂ ਦਿੰਦੇ, ਪਰ ਸਾਨੂੰ ਪਤਾ ਹੁੰਦਾ ਕਿ ਠੀਕ ਹੋ ਜਾਣਾ।
ਜੀ।
ਤੇ ਲੇਕਿਨ ਇਹ ਵੀ ਬਹੁਤ ਸਸਤਾ ਤੇ ਇੱਕ ਹਜ਼ਾਰ ਡਾਲਰ ਤੋਂ ਵੀ ਘੱਟ ਦੇ ਵਿੱਚ ਵਿੱਚ ਤੁਹਾਡਾ ਦੋ, ਜੇ ਅਬਲ ਦਾ ਤਿੰਨ ਚਾਰ ਸੌ ਚ ਸਰ ਜਾਂਦਾ, ਜੇ ਦੁਬਾਰਾ ਵੀ ਲੈਣੀ ਪਵੇ ਤਾਂ ਦੁਬਾਰਾ ਲੈ ਲਓ ਦਵਾਈ ਦੋ ਵਾਰ।
ਜੀ।
ਤੇ ਇਹ ਹੈਗਾ ਥੋੜੀ ਡਾਈਟ ਚੇਂਜ ਕਰਨੀ ਪੈਂਦੀ ਹੈ, ਵਿਟਾਮਿਨਸ ਲੈਣੇ ਪੈਂਦੇ ਆ ਤੇ ਇਹ ਚੀਜ਼ਾਂ, ਆਪਣੀ ਸਿਹਤ ਦਾ ਧਿਆਨ ਰੱਖੋ। ਉਨੀ ਲੰ- ਉਮਰ ਵਧੀਆ ਹੋਊਗੀ, ਉਨੀ ਲੰਬੀ ਉਮਰ ਹੋਊਗੀ, ਉਨੀ ਉਨੀ ਤੁਹਾਡੀ ਸਿਹਤ ਵਧੀਆ ਹੈਗੀ ਹੈ ਤੇ ਤੁਸੀਂ ਹੈਪੀ ਰਹੋਗੇ।
ਜੀ।
ਜਾਂ ਉਹ ਚੀਜ਼ ਹੋ ਜਾਂਦੀ ਹੈ।
ਸਮਾਂ ਇਜਾਜ਼ਤ ਨਹੀਂ ਦੇ ਰਿਹਾ ਅੱਜ ਦੇ ਪ੍ਰੋਗਰਾਮ ਲਈ ਨਹੀਂ। Thank you So
ਹਾਂਜੀ। Thank you very much, thank you ਜੀ।
ਤਾਂ ਇਹ ਸੀ ਅੱਜ ਦਾ ਸਾਡਾ programme Hamdard health talk show ਤੇ ਅੱਜ ਪੌਲ ਐਂਡ ਪੌਲ ਹਰਬਲ ਤੋਂ ਡਾਕਟਰ ਪੌਲ ਜੀ ਦੇ ਵੱਲੋਂ ਜੋ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਗਈ ਹੈ ਸਿਹਤ ਨੂੰ ਲੈ ਕੇ, ਖਾਸ ਕਰਕੇ ਲੀਵਰ ਨੂੰ, ਉਮੀਦ ਹੈ ਤੁਹਾਨੂੰ ਵਧੀਆ ਲੱਗੀ ਹੋਵੇਗੀ। ਜੇਕਰ ਕੋਈ ਦਵਾਈ ਲੈਣੀ ਚਾਹੁੰਦੇ ਹੋ ਤਾਂ ਜ਼ਰੂਰ ਇਹਨਾਂ ਨਾਲ ਦਿੱਤੇ ਗਏ ਨੰਬਰ ਤੇ ਜਾਂ ਫਿਰ ਇਹਨਾਂ ਦੇ ਕਲੀਨਿਕ ਵਿਜ਼ਿਟ ਕਰ ਸਕਦੇ ਹੋ। ਫਿਲਹਾਲ ਸਾਡੇ ਅੱਜ ਦੇ ਹੈਲਥ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।